ਵੀ ਸੰਗਣਾ ਨਹੀਂ।
ਕਿੰਨੇ ਕਿੰਨੇ ਗਾਣੇ ਤਿਆਰ ਕਰਾਏ ਦੱਸ ਦੋ ਹੁਣ।
ਹੁਣ ਇੱਕ ਗਾਣਾ ਬਣਾ ਦਿਓ ਘੈਂਟ ਜਾਂ ਆਪਣੀ ਸੰਸਥਾ ਦੇ ਬਣਾ ਦਿਓ।
ਕਾਹਦਾ ਬਣਾਈਏ ਬੁਲਕੀ ਮੇ ਦਾ, ਫਿਰ ਉਹ ਵੀ ਦੱਸ ਦਿਓ।
ਸੰਸਥਾ 'ਚ ਬੈਠੇ ਨੇ ਬੰਦੇ, ਹਾਂ ਸੰਸਥਾ 'ਚ ਬੈਠੇ ਨੇ ਬੰਦੇ, ਪਾਲ ਖਰੌੜ ਬਾਈ ਆਪਣਾ।
ਸੰਸਥਾ ਦੇ ਹੁਣੇ ਲਿਖ ਦਿੰਦਾ ਮੈਂ, ਪੈਨ ਲਿਆਵਾਂ ਚੱਕ ਕੇ। ਪੈਨ
ਨਹੀਂ ਪੈਨ ਨਾਲ ਨਹੀਂ, ਐਂ ਜੋੜ ਦੋ ਲੈਣਾ, ਐਂ ਜੋੜ ਦੋ ਲੈਣਾ।
ਆਏ ਆਏ ਫਿਰ ਬਹੁਤ ਲੰਬਾ ਨਹੀਂ ਬਣਨਾ, ਇੱਕ ਦੋ ਲਾਈਨ ਬਣਾ ਦੂੰਗਾ।
ਪਾਲ ਖਰੌੜ ਬਾਈ ਚਾਰ ਕ ਲੈਣਾ ਬਣਾ ਲਓ ਵੀ ਪਾਲ ਖਰੌੜ ਬਾਈ ਹੈਗਾ ਮੇਨ ਬੰਦਾ ਸਾਡੀ ਸੰਸਥਾ ਪਿੰਡ lachkani, ਆਪਣਾ farz sewa society, ਆਪਣਾ farz sewa society ਪਿੰਡ lachkani ਵਿੱਚ ਸਾਡੀ ਆ ਸੰਸਥਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਮੈਂ ਉਹੀ ਕਹਿ ਹੋ। ਠੀਕ ਹੈ ਜੀ,
ਵਧੀਆ ਵੱਡੇ ਬਾਈ, ਵਧੀਆ, ਤੁਸੀਂ ਦੱਸੋ
ਵਧੀਆ ਵੀਰੇ।
ਉੱਥੇ ਚੱਲੀ ਆ
ਗਾਣਾ ਕਿਹੜਾ ਲਿਖਿਆ ਫਿਰ ਹੁਣ
ਵੀਰੇ ਗਾਣੇ ਤਾਂ ਖਾਸੇ ਲਿਖਤੇ, ਬਾਕੀ ਜੇ ਵਧੀਆ ਲੱਗੂਗਾ।
ਸੁਣਾਓ ਫਿਰ ਇੱਕ ਅੱਧਾ ਹੁਣ ਵੀਰੇ। ਠੀਕ ਹੋ?
ਲਿਆ ਪੁੱਤ, ਤੂੰ ਉੱਠੀ ਉਰੋਂ ਮੜ ਜਾ ਉਰੇ ਕਿ ਲਿਆ ਖੋਲ ਵੀ।
ਆਇਆ ਵੱਡੇ ਬਾਈ।
ਲਓ ਦੇਖੋ ਤੁਸੀਂ ਹੁਣ ਐਦਾਂ ਗੀਤ ਲਿਖ ਦੋਗੇ ਜੀ ਤੁਸੀਂ?
ਇਹ ਸਿਲਸਿਲਾ ਇਹ ਗਜ਼ਲ,
ਹਾਂ, ਇਹ ਚੋਂ ਪੰਜ ਸੱਤ ਗਾਣੇ ਆਪਾਂ ਨੇ ਮਤਲਬ ਟਾਈਟਲ ਲਿਆ ਇਹਦੇ ਵਿੱਚੋਂ ਇਕੱਲਾ ਹੀ, ਬਾਕੀ ਆਪਣੇ ਆਪ ਲਿਖਤੇ ਜੀ।
ਗਜ਼ਲਾਂ ਚੋਂ
ਹਾਂਜੀ, ਗਜ਼ਲਾਂ ਚੋਂ।
ਜਿੱਦ ਆਪਣੀ ਤੇ ਪੱਕੇ ਪੈਰੀ ਅੜ ਕੇ ਬੈਠੇ ਹਾਂ, ਨਾ ਡਰਦੇ ਮਾਰੇ ਸੋਚੀ ਅੰਦਰ ਵੜ ਕੇ ਬੈਠੇ ਹਾਂ। ਅਸੀਂ ਵੀ ਤਾਂ ਸਿੱਖ ਲਏ ਕਾਨੂੰਨ ਕਿਤਾਬਾਂ ਦੇ, ਪੰਨਾ ਪੰਨਾ ਅੱਖਰ ਅੱਖਰ ਪੜ੍ਹ ਕੇ ਬੈਠੇ ਹਾਂ।
ਵਾਹ ਜੀ, ਅੱਛਾ ਜੀ।
ਲੈ ਫਿਰ ਹੁਣ ਸੁਣਾਓ ਫਿਰ ਬਾਈ ਬਣੇ।
ਆ ਥੱਲੇ ਵਾਲੇ ਆ ਸਾਰੇ ਕੱਟ ਮਾੜਾ ਜਿਹਾ ਦਿਖਾਈ ਵੀਰੇ ਇੱਕ ਮਿੰਟ ਦਵਿੰਦਰ ਇਧਰੋਂ।
ਲਓ ਜੀ
ਇਹ ਇੰਨੇ ਬਾਈ ਇੰਨੇ ਲਿਖਤੇ ਗਾਣੇ,
ਗਾਣੇ
ਇੱਕ ਮਿੰਟ ਜੀ, ਇਹਨੂੰ ਐਵਰੇਜ ਪੁੱਛੋ ਇੱਕ ਦਿਨ ਚ ਕਿੰਨੇ ਲਿਖਦਾ ਜੀ?
ਇੱਕ ਦਿਨ ਚ ਕਿੰਨੇ ਗਾਣੇ ਲਿਖ ਦਿੰਦੇ ਹੋ ਬਾਈ?
ਹੋਊਗੀ ਜੀ 20 ਕੁ ਗਾਣਿਆਂ ਦੀ ਹੈਗੀ, 15 ਦੀ 15 ਦੀ ਹੈਗੀ ਜੀ।
ਲੈ
15 ਦਾ ਘੱਟੋ ਘੱਟ 25 25 ਵੀ ਲਿਖ।
ਬਾਕੀ ਐਦਾਂ ਹੀ ਹੈਂਡ ਰਾਈਟਿੰਗ ਥੋੜ੍ਹੀ ਮੇਰੀ ਲਿਖਾਈ ਵਧੀਆ ਨਹੀਂ ਨਾ ਹੈਗੀ, ਉਹਦੇ ਕਰਕੇ ਥੋੜ੍ਹਾ ਜਿਹਾ ਘੱਟ ਲਿਖੇ ਜਾਂਦੇ ਨੇ ਫਿਰ।
ਆਹ ਖੋਲੀ ਪੁੱਤ ਮਾੜਾ ਜਿਹਾ ਪਟਾਰੀ ਵੀਰੇ ਨੂੰ ਦਿਖਾਈ। ਆਹ ਖੋਲੀ ਮਾੜਾ ਜਿਹਾ।
ਹੂੰ
ਆਹ ਦੇਖੋ, ਜੇ ਇਹਨੂੰ ਕਾਪੀ ਨਾ ਮਿਲੇ ਹੁਣ ਤੁਸੀਂ ਇਹ ਦੇਖੋ, ਇਹ ਲਓ ਜੀ ਪੜੋ।
ਇਹ ਇੱਦਾਂ ਪਹਿਲਾਂ ਦੀ ਆਈ
ਜੇ ਇਹਨੂੰ ਕੋਈ ਰਸਾਂ ਵਾਲਾ ਡੱਬਾ ਦਿਖ ਜਾਵੇ ਤੇ ਰਸ ਬਾਹਰ ਕੱਢ ਦਿੰਦਾ, ਪੇਟੀ ਚੱਕ ਲਿਆਉਂਦਾ ਉਰੇ।
ਓਹੋ
ਲਓ ਦੇਖੋ ਜੀ, ਤੁਹਾਡੇ ਪਸੰਦ ਆਉਂਦਾ।
ਓਹੋ,
ਤਾਂ ਗੱਤਿਆਂ ਦੀ ਲਿਖ।
ਹੋਰ ਜੀ ਜਦੋਂ ਕਾਪੀ ਨਹੀਂ ਮਿਲਦੀ
ਨਾ, ਕਾਪੀਆਂ ਦੇ ਵਿੱਚ ਹੈਗਾ ਜੀ 800 ਗਾਣਾ ਹੋਊਗਾ, 600 ਨਾ 600 ਗਾਣਾ ਹੋਊਗਾ।
ਭਾਬੀ ਭਾਬੀ ਕਰੇ ਮਿੰਨਤਾਂ ਹਜ਼ਾਰ ਵੇ ਤੂੰ ਵਿਆਹ ਕਰਾ ਲੈ।
ਮੇਰਾ ਵਿਆਹ ਕਰਵਾ ਲਾ, ਮੇਰੀ ਛੋਟੀ ਭੈਣ ਨਾਲ ਵੀ ਐਂ ਹੋਊਗਾ।
ਹਾਂ ਵਾਈ ਕਹਿੰਦਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮੈਡਮ ਕਹਿੰਦੀ ਆ
ਚਲੋ ਸੁਣਾਓ ਫਿਰ ਹੁਣ,
ਹੁਣ ਆਹੀ ਇਹ ਚੋਂ ਸੁਣ ਲਓ ਫਿਰ ਕੋਈ, ਇਹ ਚੋਂ ਸੁਣ ਲਓ।
ਜਿਹੜਾ ਮਰਜ਼ੀ ਸੁਣਾ ਦਿਓ।
ਇਹ
ਜਿਹੜਾ ਜਮਾ ਤੁਹਾਨੂੰ ਸਿਰੇ ਵਾਲਾ ਗੀਤ ਲੱਗਦਾ ਉਹ ਸੁਣਾ ਦਿਓ ਬਾਈ।
ਆਹ ਦੇਖੋ ਬਸਰੇ ਵਾਲੇ, ਆਹ ਦੇਖੋ ਜੀ, ਇਹਦੇ ਵਿੱਚ ਨਾਲੇ ਕਾਪੀ ਦੇਖਿਓ ਟੌਪ ਦੀ।
ਆਹ ਜੀ ਫਿਰ ਨਵੀਂ ਕਾਪੀ ਆ ਦਿਖਾਓ ਬਾਈ।
ਹਾਂ
ਦੇਖੋ ਜੀ, ਕਰਦੇ ਚੈਲੰਜ ਤੈਨੂੰ ਵੱਡੇ ਨਾਡੂ ਖਾਨ ਨੇ, ਯਾਰਾਂ ਦਾ ਚੱਲਦਾ ਨਾ ਪਿੰਡਾਂ ਵਿੱਚ ਸ਼ਰੇਆਮ ਏ ਯਾਰ। ਨਾਡੂ ਖਾਨ, ਨਾਡੂ ਖਾਨ ਕਿਹੜਾ ਕਿਹੜਾ ਟੋਕੂ ਐਡੀ ਹਿੰਮਤ ਨਾਡੂ ਖਾਨ ਦੀ ਨਾ, ਯਾਰਾਂ ਦੀ ਚੜਾਈ ਦੇਖ ਮੱਚੇ ਵੱਡੇ ਵੱਡੇ ਵੈਲੀ, ਵੱਡੇ ਵੱਡੇ ਨਾਡੂ ਖਾਨ, ਯਾਰਾਂ ਦੀ ਚੜਾਈ ਦੇਖ ਮੱਚੇ ਵੱਡੇ ਵੱਡੇ ਵੈਲੀ ਨਾਡੂ ਖਾਨ।
ਖਾਨ ਸਾਰਿਆਂ ਪਿੱਛੇ ਲਿਖਦਾ ਬਾਈ ਇਹਨੂੰ।
ਹਾਂ ਜੀ, ਯਾਰ ਕਰਦੇ ਜ਼ਿਕਰ ਕਦੇ ਆਪਣੇ ਯਾਰਾਂ ਦਾ, ਗੈਰਾਂ ਦਾ ਹਸਮੁਖ ਸੁਭਾਅ, ਦਿਲ ਚੀਰਦਾ ਏ ਯਾਰਾਂ ਦਾ, ਨਾ ਨਾਗ ਵੀ ਨਾ ਨਾਰਾਂ ਵੀ ਹੋਣ ਦਾ। ਵਾਹਿਗੁਰੂ, ਇਹ ਲਾਈਨ ਛੱਡ ਦੋ, ਮੇਰੇ ਵਾਸਤੇ ਗੱਲ ਨਹੀਂ।
ਵਾਹਿਗੁਰੂ
ਜੇ ਨਾਗ ਨਾ ਫਿੱਟ ਆਇਆ ਤਾਂ ਨਾਰਾ।
ਧਾਰਮਿਕ ਕਰੈਕਟਰ ਵੀ ਆ ਨਾਲ, ਨਾਮ ਵੀ ਜਪਦਾ ਜੀ।
ਹਾਂ ਜੀ ਵੀਰੇ, ਗਾਣਿਆਂ ਦੇ ਵਿੱਚ ਤਾਂ ਫਿਰ ਹੁਣ ਥੋੜਾ ਲਿਖ
ਆ ਇਹਨਾਂ ਦਾ ਕੀ ਇਤਿਹਾਸ ਦੱਸੀ ਮਾੜਾ ਜਿਹਾ, ਇਹਨਾਂ ਦਾ ਕੀ ਆ?
ਇਹ ਤਾਂ ਜਿਵੇਂ ਸੰਕਟ ਆਈ, ਜਿਵੇਂ ਸੰਕਟ, ਹਾਂ ਜੀ, ਜਿਵੇਂ ਸੰਕਟ ਆਈ, ਉਹ ਗਾਣੇ ਤਾਂ ਸੁਣ ਦੋ ਪਹਿਲਾਂ
ਕਹਿੰਦਾ ਕਹਿੰਦਾ ਵਾਹਿਗੁਰੂ, ਉਹ ਆ ਲਾਈਨ ਛੱਡ ਦੋ, ਵਾਹਿਗੁਰੂ।
ਸੰਕਟ
ਬਾਕੀ
ਆ ਸੰਕਟ ਸੁਣ ਲਓ, ਪਹਿਲਾਂ ਦੱਸੀ ਮਾੜਾ ਸੰਕਟ ਦਾ
ਸੰਕਟ ਸੁਣਾ ਬਾਈ ਬਣੇ,
ਬਾਈ ਨੇ ਸੰਕਟ
ਕਾਪੀ ਦੇ
ਮਤਲਬ ਕੀ ਆ,
ਬਾਰੇ ਦੱਸਿਆ ਸਾਨੂੰ।
ਵਿੱਚ ਆਈ ਉਹ
ਦੱਸੀ ਕੀ ਆ ਸੰਕਟ ਦਾ ਮਤਲਬ?
ਸੰਕਟ ਦਾ ਮਤਲਬ ਤਾਂ ਦੱਸ ਦੇ ਬਾਈ ਬਣੇ।
ਕਹਿੰਦੇ ਜੀ ਮੁੰਡਾ ਸੰਕਟ ਆ, ਮਤਲਬ ਹੁਣ ਕਿਵੇਂ ਮੈਨੂੰ ਗਾਣਾ ਤਾਂ ਪੜ੍ਹ ਕੇ ਮਾੜਾ ਸਮਝ ਆ ਜੀ ਪੂਰਾ, ਹੁਣ ਪੜ੍ਹੇ ਨੂੰ ਬਹੁਤ ਟਾਈਮ ਹੋ ਗਿਆ ਜੀ।
ਆਹ ਨੰਬਰ ਲਿਖੀ ਬੈਠੇ ਹੋ ਬਾਈ?
ਇਹਨਾਂ ਪਹਿਲਾਂ ਦੀ ਜੀ।
ਜਿਹੀ ਜੀ ਕਾਪੀ ਮਿਲ ਜਾਂਦੀ ਉਹ ਜੀ ਚੱਲ ਜਾਂਦਾ ਕੰਮ।
ਅੱਛਾ ਜੀ।
ਉਹਦੇ ਵਿੱਚ ਹਾਂ ਜੀ, ਜਿੱਦਾਂ ਕਾਪੀ ਜੱਟ ਦਾ ਨਾਂ ਬੋਲਦਾ।
ਪੇਜ ਖਾਲੀ ਚਾਹੀਦਾ ਬਸ।
ਆਹ ਜੱਟ ਦਾ ਨਾਮ ਬੋਲਦਾ ਸੁਣਾਓ।
ਦੇਖੋ ਜੀ, ਬਹੁਤ ਪੁਰਾਣੀ ਗੱਲ ਕਰਦੇ, ਜਦੋਂ ਵੀ ਭੀੜ ਪਏ ਜੱਟ ਤੇ, ਜੱਟ ਜ਼ਮੀਨ ਦਾ ਰੌਲਾ ਤਾਂ ਆਮ ਰਹਿੰਦਾ, ਜ਼ਮੀਨ ਆਲੇ ਬੈਲੀਆਂ ਦੀ ਕੱਢਤੀ ਹਵਾ, ਜੱਜ ਵੀ ਹੋਇਆ ਹੈਰਾਨ ਬਾਈ ਜੀ।
ਹੂੰ
ਜੱਟ ਦਾ ਬੋਲਦਾ ਨਾ ਜਦ ਕਚਹਿਰੀ 'ਚ ਚਾਹੁੰਦਾ ਰੌਲਾ ਜ਼ਮੀਨ ਦਾ, ਜੱਟ ਦਾ ਬੋਲਦਾ ਨਾ ਜਦੋਂ
ਅੱਗੇ ਸਾਜ਼ ਵੱਜ ਰਹੇ ਨੇ ਹੁਣ।
ਸਾਜ ਵੱਜ ਰਹੇ।
ਕਚਹਿਰੀ 'ਚ ਹੁੰਦਾ ਰੌਲਾ ਜ਼ਮੀਨ ਦਾ, ਇੱਕਣ ਹੋਊਗਾ ਮੈਨੂੰ ਲੱਗਦਾ ਹੇਠਾਂ ਟੱਪੀ ਲਿਖ ਪਊ, ਜੱਟ ਦਾ ਨਾਂ ਬੋਲਦਾ ਜੋ ਕਚਹਿਰੀ 'ਚ ਹੁੰਦਾ ਰੌਲਾ ਜ਼ਮੀਨ ਦਾ। ਦੇਖੋ ਜੀ ਹੇਠਾਂ ਹੈ ਜੀ, ਵਿੱਚ ਕਚਹਿਰੀ ਬੋਲਦਾ ਚੰਗੇ ਚੰਗੇ ਦੀ ਹੁੰਦੀ ਆ ਬੋਲਤੀ ਬੰਦ ਬਾਈ ਜੀ।
ਹੂੰ
ਜੱਟ ਦਾ ਰੋਹਬ ਇੰਨਾ ਜਿਵੇਂ ਸ਼ਹਿਰ ਦਾ ਕੋਈ ਤਕੜਾ ਡੌਨ ਬਾਈ ਜੀ, ਜਿਵੇਂ ਸ਼ਹਿਰ ਦਾ ਕੋਈ ਡੌਨ ਬਾਈ ਜੀ।
ਹੂੰ
ਜੱਟ ਆਹ ਚਲੋ ਗਾਣਾ ਕੱਟੀ ਆ ਵਿੱਚ ਕੁਛ ਵੀ, ਜੱਟ ਸੁਣਾਉਂਦਾ ਫੈਸਲਾ, ਜਿਵੇਂ ਵੀਰ ਦਵਿੰਦਰ ਦਾ ਲਿਖਿਆ ਵਾ ਨਾ ਪਹਿਲਾਂ, ਠੇਕਿਆਂ ਦੇ ਆਮਲ ਦੀ ਟੁੱਟੇ ਦਿੰਦੇ
ਹਾਂ ਹਾਂ
ਗੀਤਕਾਰ ਖਰੌੜੀ, ਪਿੰਡ ਖਰੌੜੀ ਜੀ।
ਬਾਈ ਲੈ ਲਓ ਦੋਸਤੋ, ਉਹ ਵੀ ਆਪਣੇ ਕੋਲ ਵਧੀਆ ਗਾਣਾ ਲਿਖਿਆ ਹੋਇਆ ਨੇ ਦੋ ਗਾਣੇ।
ਹਾਂ। ਆ ਤਾਂ ਸੁਣਾ ਬਾਈ ਬਣੇ ਭਾਬੀ ਵਾਲਾ।
ਭਾਬੀ ਕਰੇ ਮਿੰਨਤਾਂ ਹਜ਼ਾਰ ਵੇ, ਦਿਉਰਾ ਵਿਆਹ ਕਰਵਾ ਲਾ ਮੇਰੀ ਛੋਟੀ ਭੈਣ ਨਾਲ ਵੇ,
ਲਿਖੇ 800 ਗੀਤ ਆ ਕਿਤਾਬ 'ਚ ਬਈ, 800 ਗੀਤ ਨੇ
ਹੂੰ
ਭਾਬੀ ਇੰਨੀ ਫੋਟੋ ਦਿਖਾਈ।
ਵੱਡੇ ਵੱਡੇ ਕਲਾ ਗੀਤਕਾਰਾਂ ਨੂੰ ਬੇਨਤੀ ਆ ਵੀ ਆਹ
ਇਹ ਟਾਈਟਲ ਦਾ ਮੈਂ ਦੱਸ ਦਿੰਦਾ ਜੀ ਟਾਈਟਲ।
ਹੂੰ
ਕਿਤਾਬ ਨਾ ਚੱਕ ਕੇ ਲੈ ਜਾਓ ਕੋਈ ਭੁੱਲ ਭੁਲੇਖੇ।
ਇਹ ਕਹਿੰਦਾ ਵੀ ਵਿਆਹ ਕਰਵਾ ਲਾ, ਉਹ ਕਹਿੰਦੀ ਫੋਟੋ ਵੀ ਲਾਰੇ ਲੱਪੇ ਲਾਈ ਜਾਂਦਾ ਤੂੰ ਵਿਆਹ ਤਾਂ ਕਰਵਾਉਂਦਾ ਨਹੀਂ ਹੈਗਾ, ਵੀ ਜਿਵੇਂ ਕਹਿ ਰਿਹਾ ਵੀ ਤੂੰ ਵਿਆਹ ਕਰਵਾ ਲਾ ਛੋਟੀ ਭੈਣ ਨਾਲ ਵੀ ਤੂੰ ਵਿਆਹ ਤਾਂ ਕਰਵਾਉਂਦਾ ਨਹੀਂ, ਲਾਰੇ ਲੱਪੇ ਲਾਈ ਜਾਂਦਾ, ਫੋਟੋ ਦਿਖਾ ਕੇ ਫੋਟੋ ਨਾਲ ਕਰਾ ਲਈਏ ਕਿਤੇ ਹੁਣ, ਜਦ ਅਸਲੀ ਤਾਂ ਕੁੜੀ ਦਿਖਾ ਨਹੀਂ ਰਿਹਾ ਵਿਆਹ ਕਿਵੇਂ ਕਰਾ ਲਈਏ, ਇਹ ਇੱਕਣ ਹੀ ਉਹ ਬਸ।
ਹੂੰ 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 ਹੂੰ।
ਬਾਕੀ
ਟੀਚਰ ਕਰ ਲਓ।
ਹੁਣ ਇੱਕ ਆ ਸੁਣਾ ਦਿਓ ਬਾਈ ਬਣੇ, ਆ ਵੀ ਗਾਣਾ ਸੋਹਣਾ ਲੱਗਦਾ ਮੈਨੂੰ।
ਓਏ ਦੇਖੀਏ, ਮਿੱਤਰਾਂ ਨੇ ਪਾਇਆ ਢਾਬਾ ਪਾਇਆ ਜੱਟੀ ਰੋਡ ਤੇ ਹੈ,
ਮੂੰਹ ਨਹੀਂ ਬੰਦ ਹੋ ਰਿਹਾ
ਹਾਂ।
ਇਹਦਾ ਕੋਈ ਜਟੇਲੀ ਨਹੀਂ ਦਿੱਤੀ ਆਪਾਂ ਨੇ।
ਯਾਰ। ਉਹ ਤਾਂ ਹੋਰ ਸਰ ਦਵਿੰਦਰ, ਹੋਰ ਦੱਸ ਕਿਹੜੇ ਕਿਹੜੇ ਕੀ ਕੀ ਮਤਲਬ ਨੇ ਗਾਣਿਆਂ ਦੇ ਵੀਰੇ?
ਹਾਂ ਜੀ, ਬਾਕੀ ਵੀਰੇ ਆਹ ਕਾਪੀ ਦੇ ਵਿੱਚੋਂ ਦੱਸ ਸਕਦੇ ਆ ਵੀਰੇ, ਇਹਦਾ ਮੈਂ ਫੋਲੀਓ ਨਹੀਂ ਹੈਗੇ ਮੈਂ।
ਆਹ ਕਿਹੜੇ
ਅੱਛਾ, ਇਹ ਰਹਿਣ ਦੋ ਫਿਰ, ਇਹ ਰਹਿਣ ਦੋ, ਇਹ ਪਰਾਂ ਰੱਖੋ, ਪਰਾਂ
ਹਾਂ ਇਹ ਰਹਿਣ ਦਿਓ, ਆਪਣੇ ਬੱਸ
ਇਹ
ਰੱਖੋ,
ਤੋਂ ਬਾਹਰ ਹੈ ਇਹ ਤਾਂ।
ਸੇਵਾਦਾਰਾਂ ਵਾਸਤੇ ਕਿਹੜੇ ਨੇ?
ਇਹ ਬੱਸ ਤੋਂ ਬਾਹਰ ਨੇ।
ਹਾਂ ਜੀ, ਇਹ ਤਾਂ ਆਪਣੇ ਹਾਂ ਜੀ ਆ।
ਬਈ 800 ਗੀਤ ਆ ਕਿਤਾਬ 'ਚ ਕਾਪੀ 'ਚ।
ਗੁਲਾਬ ਸਾਰੀ।
ਇਹਦੇ ਵਿੱਚੋਂ ਦੱਸੋ ਕਿਹੜਾ ਸੁਣਾਉਣੀ ਆ, ਬੈਲੀਆਂ ਦੀ ਕੱਢਣੀ ਹਵਾ
ਆ ਬੱਸ ਤੋਂ ਬਾਹਰ ਨੇ। ਹਾਂਜੀ ਪਾਲ ਬਾਈ,
ਅੱਛਾ, ਇਹ ਸੇਵਾਦਾਰਾਂ ਵਾਸਤੇ ਪੁੱਛੋ ਕਿਹੜੇ ਕਿਹੜੇ ਨੇ ਇਹਨਾਂ ਚੋਂ ਗੀਤ।
ਸੇਵਾਦਾਰਾਂ ਵਾਸਤੇ ਕਿਹੜੇ ਕਿਹੜੇ ਗਾਣੇ ਬਾਈ?
ਜੋ ਮਰਜ਼ੀ ਵੀਰੇ, ਆਪਾਂ ਰਲ ਕੇ ਰਹਿਣ ਵਾਲੇ ਬੰਦੇ ਆ, ਆਪਾਂ ਇਦਾਂ ਦੇ ਨਹੀਂ ਹੈਗੇ ਵੀ ਹਾਂ।
ਇੱਕ ਗੱਲ ਹੋਰ ਦੇਖੋ, ਇੱਕ
ਬਸ ਠੀਕ ਹੈ ਜੀ।
ਦਿਉਰਾ ਗਾਉਣ ਲੱਗ ਜਾ, ਦੇਖੋ ਜੀ
ਹੋਰ ਆ ਜੀ ਉਰੇ,
ਹਾਂਜੀ
ਇਹ ਵੀ ਗਾਣਾ ਲਿਖਿਆ ਬਾਈ।
ਉਹਨੇ ਕਹਿਤਾ, ਕਹਿੰਦਾ ਮੇਰੇ ਕੋਲ 25 ਲੱਖ ਰੁਪਏ ਉਹੀ, ਕਹਿੰਦਾ ਦਫ਼ਤਰ ਬਣਾ ਕੇ ਗੀਤ ਕਰਾਂਗੇ ਤੇਰੇ।
ਹਾਂਜੀ। ਅੱਛਾ ਜੀ।
ਵੀਰੇ ਆਏ ਆ ਆਪਾਂ ਜਦ ਤੱਕ ਜਿਉਂਦੇ ਆ ਵੀ ਗਰੀਬੀ ਨਹੀਂ ਆਪਾਂ ਪੰਜਾਬ 'ਚ ਰਹਿਣ ਦੇਣੀ, ਬਸ ਆਪਣਾ ਇਹ
ਚੱਲ ਹਾਂ
ਬਸ ਠੀਕ ਹੈ,
ਸੁਪਨਾ,
ਹਾਂ
ਬਸ।
ਚਾਹੇ ਆਪਾਂ ਨੂੰ ਕਿਵੇਂ ਕਰਕੇ ਗਲਤ ਕੰਮ ਨਹੀਂ ਕਰਨੇ ਵੀ, ਪਰ ਗੀਤ ਗੂਤ ਜਿੰਨੇ ਲਿਖ ਸਕਦੇ ਆਪਾਂ ਲਿਖਾਂਗੇ।
ਹੂੰ
ਆਸਟ੍ਰੇਲੀਆ ਵੀਰੇ ਨੂੰ ਵੀ ਕਹਿ ਤਾ ਆਪਾਂ ਦੁਕਾਨ ਕਰ ਲਾਂਗੇ ਮੋਬਾਈਲਾਂ ਦੀ ਵੀਰੇ, ਚਾਹੇ ਮੈਨੂੰ ਦਿਹਾੜੀ ਬਚੇ 100 ਰੁਪਈਆ 200 ਰੁਪਈਆ ਮੈਂ ਘਰ ਦਿਆ ਕਰੂੰਗਾ, ਵੱਧ ਨਹੀਂ, ਬਾਕੀ ਜੋ ਹੋਊਗਾ ਵੀਰੇ ਤੁਹਾਨੂੰ ਦੇ ਦਿਆ ਕਰਨੇ।
ਹੂੰ
ਦੋ ਮੁੰਡੇ ਮੇਰੇ ਨਾਲ ਹੋਰ ਨੇ, ਮੈਂ ਵੀਰੇ ਬੱਬੇ ਨੂੰ ਨਾਲ ਗੱਲ ਕਰਨੀ ਸੀ, ਮਾਂ ਬਾਬੇ ਕਰੇ ਕਿਰਪਾ, ਚੱਲ ਆਪਾਂ ਨੂੰ ਘਰ ਭੇਜ ਦੇਵੇ ਬਈ।
ਹੂੰ
ਗਲਤੀਆਂ ਵੀਰੇ ਮੇਰੇ ਤੇ ਪਤਾ ਨਹੀਂ ਕਿਵੇਂ ਹੋਈਆਂ, ਰੱਬ ਜਾਣਦਾ।
ਆ ਤੂੰ ਪਹਿਲਾਂ ਗੀਤ ਤਾਂ ਸੁਣਾ ਦੇ, ਦੱਸ ਦੀ ਫਿਰ।
ਮੈਂ ਚਲੋ ਇਹ ਸੁਣ ਲਓ ਜੀ, ਦਿਉਰਾ ਗਾਉਣ ਲੱਗ ਜਾ,
ਹੂੰ
ਕੌਣ ਕੀ ਕੀ?
ਇੰਨਾ ਪਿਆਰ ਕਰਦਾ ਇਹ ਉਹੀ ਆ ਦੇਖਾਂ, ਹਾਂ ਉਹੀ ਆ,
ਦੇਵਰਾ ਗਾਉਣ ਲੱਗ ਜਾ।
ਅੱਛਾ, ਦਿਉਰਾ ਕੌਣ?
ਇੰਨਾ ਪਿਆਰ ਕਰਦਾ ਜਿੰਨਾ ਕਿਸੇ ਮਿਰਜ਼ੇ ਨੇ ਨਾ ਕੀਤਾ ਨਹੀਂ, ਆਵਾਜ਼ ਤੇਰੀ ਚੋਂ ਦਰਦ ਝੱਕਦਾ, ਇਹ ਤਾਂ ਤੇਰੀ ਹੁਣ ਤਾਂ ਕਰਦਾ ਅਥਰਾ ਅਥਰਾ ਹੋ ਗਿਆ, ਹੁਣ ਤਾਂ ਕਰਤਾ ਹੋ ਗਿਆ ਸ਼ਦਾਈ ਜਿੰਦ ਵੇ, ਜਿੰਦ ਦੀ ਛੱਡ ਬਾਹਰ ਗਈ, ਹੁਣ ਤਾਂ ਕਰਦਾ ਪੇਪਰਾਂ ਦੀ ਇਹ ਪਤਾ ਨਹੀਂ ਕਿਹੜਾ
ਹੂੰ ਹੂੰ
ਆਪ ਹੀ
ਅੱਖਰ ਲਿਖੀ ਭੁੱਲ
ਜੇ ਗਾਉਣ ਲੱਗ ਜਾ ਬਾਈ, ਤੇਰੀ ਦਰਦ ਝੱਕਦਾ ਬਾਹਰ ਆਹ ਸੁਣਾਉਂਦਾ ਮੈਂ ਅੱਗੇ।
ਓ ਬਾਈ।
ਭਾਬੀ ਮੈਂ ਵੀ ਸਿਰੇ ਦਾ
ਨਹੀਂ, ਮੈਂ ਸੋਧ ਕਰਾਂਗੇ ਜੀ ਬਾਅਦ ਚ, ਅਸੀਂ ਸੋਧ ਕਰਾਂਗੇ।
ਹਾਂ ਬਾਈ, ਵਿੱਚੋਂ ਛਾਂਟਣ ਵਾਲੇ ਆ ਗਾਣੇ।
ਚੰਟਣ ਵਾਲੇ ਨਹੀਂ ਜੀ। ਭਾਬੀ ਮੈਂ ਵੀ ਸਿਰੇ ਦਾ ਚਮਕੀਲਾ ਭਾਬੀਏ, ਗਾਉਂਦਾ ਇੰਨਾ ਸੋਹਣਾ ਜਿਵੇਂ ਅਖਾੜੇ 'ਚ ਲੱਗਿਆ ਚਮਕੀਲਾ ਭਾਬੀਏ।
ਹੂੰ ਹੂੰ
ਆਪਣੇ ਨਾਲ ਦੀ ਕੁੜੀ ਲੱਭਣੀ ਜਿਵੇਂ ਅਖਾੜੇ ਨਾਲ ਭੁਗਤਾਏ ਭਾਬੀਏ। ਅਖਾੜੇ ਨਾਲ
ਨਹੀਂ, ਖਾੜੇ ਨਾਲ ਲਾਵੇ ਜੀ।
ਹੁਣ ਸਮਝ ਨਹੀਂ ਆ ਰਹੀ ਹੁਣ ਇੰਨੀ ਭੁਗਤਾਏ ਭਾਬੀਏ। ਭਾਬੀਏ ਇਹਦਾ ਮੈਂ ਸੈੱਟ ਕਰ ਦੂੰਗਾ ਜੀ। ਪਤਾ ਗੱਲ ਕੀ ਆ, ਇਹ ਜੀ ਮੈਂ ਹੈ ਆਪਣੀ ਲਿਖਾਈ ਆ,
ਹਾਂ,
ਹੂੰ
ਆਪਾਂ ਐਂ ਲਿਖਿਆ ਵੀ ਨਾ ਐਂ, ਇਹ ਨਹੀਂ ਹੈਗਾ ਵੀ ਮੈਂ ਪੜ੍ਹ ਕੇ ਲਿਖਿਆ ਵੀਰੇ, ਵੀ ਆਪਣੇ ਦਿਮਾਗ 'ਚ ਲਿਆ ਲਿਆ ਕੇ ਲਿਖਤੇ। ਇਹ ਤਾਂ ਜੇ ਮੈਂ ਬੰਦੇ ਨੂੰ ਲਿਖਣ ਲਾ ਦੇਵਾਂ, ਉਹ ਬੰਦੇ ਦਾ ਐਂ ਚੱਲੂਗਾ, ਉਹ ਕਹੂਗਾ ਯਾਰ ਰੁਕ ਜਾ ਯਾਰ, ਮਾੜਾ ਜਿਹਾ ਆਰਾਮ ਤਾਂ ਲੈ ਲਈਏ ਵੀਰੇ।
ਹੂੰ
ਐਂ ਲਿਖੇ ਵੀ ਨਹੀਂ, ਐਂ ਬਸ ਐਂ ਲਿਖਿਆ ਵੀ ਨਾ। ਮੈਂ ਉਹ ਤੇ ਪੜ੍ਹੇ ਨਹੀਂ, ਪੜ੍ਹੇ ਨੇ ਜ਼ਰੂਰ ਮਾੜੇ ਮੋਟੇ ਇੱਕ ਦੋ ਵਾਰ, ਪਰ ਗਲਤੀਆਂ ਗੁਲਤੀਆਂ ਕੱਢੀਆਂ ਨੇ, ਉਹ ਤੁਹਾਨੂੰ ਦਿਖਾ ਦਿੰਦਾ, ਤੁਹਾਨੂੰ ਦਿਖਾ ਦਿੰਦਾ ਵੀਰੇ।
ਗਲਤੀਆਂ ਕੱਢੀਆਂ ਵਾਲੇ, ਹਾਂ, ਜਿਹੜੇ ਜਮਾ ਸਹੀ ਨੇ ਉਹ।
ਆਹ ਦੇਖੋ, ਆਹ ਪੜ੍ਹਿਆ ਹੋਊਗਾ ਮੇਰਾ।
ਸਿਰੇ ਵਾਲੇ ਦਿਖਾਉਣਾ
ਹੂੰ
ਯਾਰਾਂ ਦਾ ਯਾਰ ਤੂੰ ਤਾਂ ਕਰਦਾ ਏ ਪਿਆਰ, ਹਾਣ ਦੀ ਕੁੜੀ ਦੱਸ ਬੋਲੇ ਕਿੰਨੀ ਵਾਰ, ਤੂੰ ਤਾਂ ਯਾਦਾਂ ਦਾ ਪਿਆਰ, ਜਦਾਂ ਦਾ ਪਿਆਰ ਤੈਨੂੰ ਕਰਦਾ ਵੀ ਇਹ ਪਿਆਰ, ਪਿਆਰ ਕਰਨਾ ਇੰਨੀ ਸੌਖੀ ਗੱਲ ਨਹੀਂ, ਮੈਂ ਲੱਗਦੀ ਟਮਾਟਰ ਵਰਗੀ।
ਹੂੰ
ਵਾਹਿਗੁਰੂ, ਇੰਨੀ ਨਮਕੀਨ
ਕਹਿੰਦਾ ਮੈਂ ਲੱਗਦੀ ਟਮਾਟਰ ਵਰਗੀ, ਕਹਿੰਦਾ ਉਹ ਵਾਹਿਗੁਰੂ, ਉਹ ਬਾਲਾ ਘੈਂਟ ਕਹਿੰਦਾ ਤੇਰਾ ਯਾਰ ਵਾਹਿਗੁਰੂ।
ਉਹ ਸੁਣ ਲਓ, ਇਹ ਪਤਾ ਨਹੀਂ ਫਿਰ
ਕਰ ਅੱਗੇ ਜਿਹੜਾ ਤੈਨੂੰ ਵਧੀਆ ਕੋਈ ਸਪੈਸ਼ਲ ਗੀਤ।
ਬਾਈ ਬਾਈ ਜਿਹੜੇ ਛਾਂਟੇ ਵੇ ਆ ਬਾਈ, ਉਹ ਸੁਣਾਓ ਜੀ।
ਆਹ ਦੇਖਦੇ ਆ ਫਿਰ। ਆਹ ਦੇਖੋ ਜੀ, ਮਿਰਜ਼ੇ ਯਾਰ ਵਾਂਗੂ ਮੈਨੂੰ ਵੀ ਭੁਲਾ ਦੇਵੀਂ
ਅੱਛਾ, ਇਹਨੇ ਪਾਲੇ
ਬਾਈ ਸਤਿ ਸ਼੍ਰੀ ਅਕਾਲ ਜੀ, ਕਿਵੇਂ ਜੀ, ਠੀਕ ਹੋ ਜੀ?
ਨਾ।
ਸਿਹਤਾਂ ਕਾਇਮ ਨੇ ਜੀ? ਚਲੋ
ਯਾਰਾਂ ਨੇ ਦੱਸਿਆ ਸੱਚ ਕਹਿੰਦੇ ਨੇ।
ਤੂੰ ਤੁਹਾਡੀ ਫੋਟੋ ਖਿੱਚਦਾ ਪਾਪਾ ਜੀ, ਚੱਲ ਕਰਿਓ।
ਆ ਜੀ।
ਅੱਛਾ, ਕੋਈ ਨਾ, ਕੁਝ ਨਹੀਂ ਹੁੰਦਾ।
ਨਾ ਨਾ ਕੋਈ ਨਾ ਜੀ, ਆ ਜਾਓ,
ਫੋਟੋ ਪਾਲੀ ਪੁੱਤ,
ਆ ਜਾਓ ਬਾਪੂ ਜੀ, ਆ ਜਾਓ, ਆ ਜਾਓ ਜੀ, ਆ ਜਾਓ ਬਾਪੂ ਜੀ, ਆ ਜਾਓ।
ਆ ਖਿੱਚੋ ਅੱਜ ਬਾਪਾ।
ਹੋਰ ਠੀਕ ਠਾਕ ਰਹਿੰਦੇ ਜੀ ਜਮਾ?
ਹਾਂਜੀ ਹਾਂਜੀ।
ਚਲੋ ਵਧੀਆ।
ਕੋਈ ਨਾ, ਕੋਈ ਨਾ, ਕੋਈ ਨਾ।
ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਵਹਿਮ ਨਹੀਂ, ਕੋਈ ਨਹੀਂ।
ਨਾ ਨਾ ਕੋਈ ਨਾ ਜੀ, ਕੋਈ ਨਾ, ਕੋਈ ਨਾ ਜੀ।
ਐਂ ਤਾਂ ਫੋਟੋ ਵਧੀਆ ਆਇਆ ਕਰਦੇ ਸਾਨੂੰ।
ਹਾਂ ਹਾਂ ਜੀ, ਹਾਂ। ਧੰਨਵਾਦ ਬਾਪੂ ਜੀ, ਬਹੁਤ ਧੰਨਵਾਦ।
ਬਾਈ ਇੱਕ ਤਕੜਾ ਜਿਹਾ ਗਾਣਾ ਕੱਢ, ਜਮੀ ਤਕੜਾ ਸਿਰੇ ਵਾਲਾ ਬਸ।
ਹੋਰ
ਵਿਆਹ ਗਾਣੇ ਤੋਂ ਤੇਰਾ ਦੁਨੀਆ ਖਤਮ।
ਠੀਕ ਹੈ ਜੀ,
ਵੀ ਸੈਂਟੀ
ਇਹ ਕਹਿੰਦੇ
ਲਓ ਫਿਰ,
ਮਾਰਤੀ ਯਾਰ,
ਸੰਕਟ ਗਾਣਾ ਹੋ ਬਾਈ, ਉਹਨੇ ਇੰਨਾ ਦੱਸਿਆ ਹੁੰਦਾ
ਲਓ ਜੀ ਤੁਹਾਨੂੰ ਮੈਂ
ਸੰਕਟ ਗਾਣਾ ਕਿਉਂ ਨਹੀਂ ਸੁਣਾ ਰਿਹਾ ਬਾਈ?
ਸੰਕਟ ਵੀਰੇ ਯਾਰ, ਵੀਰ ਜੀ ਕਾਪੀ ਦੇ ਵਿੱਚ ਲੱਭਣਾ ਪੈਣਾ, ਕਿਹੜੀ ਕਾਪੀ ਚ ਹੈ ਤਾਂ ਮੈਨੂੰ ਪਤਾ, ਕਾਪੀ ਦਾ ਮਾੜਾ ਜਿਹਾ ਡਿਟੇਲ ਹੈਗੀ ਆ।
ਯਾਰ, ਇਹ ਸਸਪੈਂਸ ਬਣਾਈ ਬੈਠਾ ਬਾਈ ਕੋਈ। ਓਹੋ,
ਜਿਹੜੀ ਤੂੰ ਕਾਪੀ ਕਹਿੰਦਾ ਉਹਨਾਂ ਵਿੱਚ ਜ਼ਿਆਦਾ ਵਧੀਆ ਗੀਤ ਨੇ, ਉਹ ਕਿਹੜੀ ਕਾਪੀ ਆ?
ਆਹੀ ਜੀ।
ਆਹ ਨਹੀਂ, ਆਹ ਨਹੀਂ, ਆਹ ਕਾਪੀ ਚ ਆ ਸੰਕਟ ਜੀ।
ਆ ਦਗਾਣਾ ਦਗਾਣਾ
ਹਾਂ, ਇਹ ਚ ਹੋਊਗਾ ਪੁਰਾਣੀ ਕਾਪੀ ਵੀਰੇ, ਪੁਰਾਣੀ ਕਾਪੀ ਆ ਉਹ, ਇਹ ਚ ਨਹੀਂ ਹੈਗਾ, ਇਹ ਤਾਂ ਸਾਰੀਆਂ ਵਧੀਆ ਨੇ।
ਇਹਨੇ ਉਹ ਚ ਇਹ ਚ ਸੁਣਾਇਆ। ਹਾਂ, ਇਹ ਚ ਕਹਿੰਦਾ, ਇਹਦੇ ਚ ਸੁਣਾਇਆ ਤੈਨੇ ਯਾਰ ਮੈਨੂੰ। ਆਹ ਕਿਹੜਾ ਤੇਰੇ ਬਿਨਾ?
ਕਿਹੜਾ ਜੀ? ਤੇਰੇ ਬਿਨਾਂ ਲੱਗਦਾ ਨਾ ਜੀ ਨੀ ਚੰਦਰੀ, ਇਹ ਤਾਂ ਇਦਾਂ ਲਿਖਿਆ ਹੋਇਆ, ਇਹਦੇ ਵਿੱਚ ਬਣਾਇਆ ਹੋਊਗਾ ਕੁਛ ਆਪਾਂ ਨੇ।
ਆਹ ਕੀ ਹੈ? ਜਰਦਾ। ਨਹੀਂ,
ਇਹ ਹੀ ਟਾਈਟਲ ਆਪਾਂ ਗੀਤਾਂ ਵਾਲੇ ਨਹੀਂ ਲਿੱਤੇ ਹੈਗੇ ਰੀਜਨਲ ਚ
ਆਹ ਕੀ ਆ? ਠੀਕ ਟੌਪ ਦੇਣਾ। ਆਹ ਕੀ ਦੋ ਟੱਪੇ?
ਹੈ। ਹਾਂ, ਤੇ ਠੀਕ ਆ, ਮਤਲਬ ਇਹ ਗਾਉਣ ਜੋਗਾ ਹੈਗਾ ਆਪਣੇ, ਦੇਖ ਲੈਂਦੇ।
ਅੱਛਾ ਅੱਛਾ, ਸੁਣਾਈ ਸੁਣਾਈ।
ਮੁੰਡੇ ਲਈ ਜਿਪਸੀ ਕਾਲੀ ਹੁਣ ਲੱਭਣੇ ਨਹੀਂ ਟਿਕਾਣੇ ਟਿਕਾਣੇ। ਮੁੰਡੇ ਲਈ ਜਿਪਸੀ ਕਾਲੀ ਕਾਲੇ ਰੰਗ ਦੀ, ਰੋਗੀ ਪੁੱਤ ਜੱਟ ਦਾ ਸ਼ੁਰੂ ਤੋਂ ਜੱਟਾਂ ਦੇ ਜ਼ਿਆਦਾ ਨੇ ਲੱਗਣ। ਮੁੰਡੇ ਲਈ ਜਿਪਸੀ ਕਾਲੀ ਉੱਤੇ ਟੇਪ ਵੀ ਲਵਾਈ ਕਾਲੀ। ਇਹ ਉਹਦਾ ਨਹੀਂ ਤਾਂ ਉਹਦਾ ਸੌਰੀ ਆ, ਪਹਿਲਾਂ ਟੱਪੇ ਮੈਨੂੰ ਨਹੀਂ। ਮਨਜੀਤ ਰੂਪ ਵਾਲੀ ਦਾ ਆਇਆ ਤਾਂ ਚਮਕੀਲੇ ਦੀ ਲਵਾਈ ਬੱਲੀਆਂ ਚੱਕੀ ਜੱਟ ਵਾਂਗੂ ਯਾਰਾਂ ਚੜਾਈ ਬੱਲੀਏ,
ਹਾਂ,
ਹੂੰ
ਉਹ ਗਾਣੇ ਦਾ ਸੌਂਗ ਹੈ ਇਹ ਥੋੜਾ ਜਿਹਾ
ਉਹ ਗਾਣੇ ਦਾ ਸੌਂਗ ਆ ਥੋੜਾ।
ਉਹਦਾ ਅਗਲੇ ਟੱਪੇ ਲਈ
ਥੋੜਾ।
ਹਾਂ,
ਹਾਂ, ਮੁੰਡੇ ਲਈ
ਇਹਦਾ ਥੋੜਾ ਤੋਂ
ਕਹੀ ਹੈ ਨਾ ਬਾਈ ਨੂੰ।
ਜਿਪਸੀ ਕਾਲੀ ਉੱਤੇ ਟੇਪ ਲਵਾਈ ਕਾਲੀ, ਜਿਪਸੀ ਲੱਗਣ ਲੱਗੀ ਬੜੀ ਘੈਂਟ ਬਾਈ ਜੀ।
ਸੰਗਦਾ ਹਜੇ ਥੋੜਾ ਜਿਹਾ, ਇਹਦੇ ਨਾਲ ਗੱਲਾਂ ਬਹੁਤ ਛੱਡਦਾ, ਸੰਗ ਰਿਹਾ ਵੀਰੇ ਤੋਂ। ਹਜੇ ਫਾਰਮ 'ਚ ਨਹੀਂ ਆਇਆ ਬੰਦਾ, ਜਿਹੜੀ ਸੀ ਫਾਰਮ ਤੁਹਾਨੂੰ ਦਿਖਾਉਣਾ ਚਾਹੁੰਦੇ ਸੀ।
ਉਹੀ ਤਾਂ ਸਿਫਤਾਂ ਕਰਦਾ ਏ ਮੁੰਡਾ ਨੋਟ ਬਾਈ ਜੀ। ਮੁੰਡਾ ਚਲਾਇਓ ਜਿਪਸੀ ਕਾਲੀ ਉੱਤੇ ਬਿਠਾਓ ਵਾਲੀ, ਇਹੀ ਤਾਂ ਗੱਲਾਂ ਦੁਨੀਆ ਕਰਦੀ ਨੋਟ ਬਾਈ ਜੀ।
ਇਹਦਾ ਸੋਧ ਹੋਣ ਵਾਲੀ ਹੈ।
ਇਹੀ ਤਾਂ ਗੱਲਾਂ ਦੁਨੀਆ ਕਰਦੀ ਨੋਟ ਬਾਈ ਜੀ।
ਇਹਦਾ ਮੈਂ ਬੰਬੇ ਭੇਜਾਂਗੇ ਤੇਰੀਆਂ ਕਾਪੀਆਂ ਸਾਰੀਆਂ, ਸੋਧ ਹੋ ਕੇ ਉੱਥੋਂ।
ਮੁੰਡੇ ਦਾ ਰੋਬ ਇੰਨਾ ਜਿਵੇਂ ਐਸਐਸਪੀ ਦੇ ਰਫਲ ਦਾ ਉੱਤੇ।
ਲੈ ਚ
ਹਾਂ, ਦੁਬਾਰੇ ਦੁਬਾਰੇ।
ਹਾਂ,
ਕਿਹੜਾ ਕਿਹੜਾ
ਹੂੰ
ਮੁੰਡੇ ਦਾ ਰੋਬ ਇੰਨਾ ਜਿਵੇਂ ਐਸਐਸਪੀ ਦਾ ਦੇ ਰਫਲ ਦਾ ਉੱਤੇ ਬਾਅਦ ਲੋਰ ਆਉਂਦੇ ਜੱਟ ਕੋਲ, ਉੱਤੇ ਬਾਅਦ ਲੈਣ ਆਉਂਦੇ ਜੱਟ ਕੋਲ ਦਿਨ ਵਿੱਚ ਇੱਕ ਵਾਰੀ ਲਵਾਉਣ
ਹੂੰ
ਐਸਐਸਸੀ ਦੀ ਰਫਲ ਕਿਹੜੀ ਆ?
ਨੂੰ। ਮੁੰਡੇ ਦਾ ਰੋਬ ਇੰਨਾ ਇੰਨਾ ਜੱਟ ਦਾ ਇਹੋ ਦੋ ਟੱਪੇ। ਹੁਣ ਦਿਓਰ ਦਾ ਕਰ ਖਿਆਲ ਭਾਬੀਏ ਤੂੰ ਤਾਂ
ਬਹੁਤ ਰੌਣਕੀ ਬੰਦਾ ਜੀ। ਇਹਦਾ ਹਜੇ ਫਾਰਮ 'ਚ ਨਹੀਂ ਆਇਆ ਵੀਰੇ ਮੂਹਰੇ।
ਇਹਦੀ ਖਾਸੀਅਤ ਕੋਈ ਸਮਝ ਨਹੀਂ ਆਈ। ਹਾਂ, ਨਹੀਂ, ਇਹਦਾ ਹੌਸਲਾ ਨਹੀਂ ਇਹ ਬੰਦੇ ਦਾ,
ਵੈਸੇ ਇਹਦੇ ਗੀਤ ਕੋਈ ਸਮਝ ਨਹੀਂ ਸਕਦਾ ਇਹਦਾ ਕੋਈ ਇਹਦਾ 30 30 ਸਾਲਾਂ ਬਾਅਦ
ਦਿਓਰ ਵਿਚਾਰਾ
ਜਿੱਡਾ ਮਰਜ਼ੀ ਕੋਈ ਜ਼ੋਰ ਲਾ ਲੇ, ਹੌਸਲਾ ਨਹੀਂ ਟੁੱਟਣਾ ਇਹ ਬੰਦੇ ਦਾ।
ਸਮਝ ਲੱਗਣੇ ਨੇ ਲੋਕਾਂ ਦੇ।
ਕਰਦਾ ਗੁਰਭਾਗ ਲੱਗੇ।
ਬਾਈ ਬਣੇ ਸੰਕਟ ਗਾਣਾ ਲੱਭ ਲਾ ਵੀਰਾ ਬਣੇ।
ਇੱਕ ਹੋਰ ਸੁਣਾਉਣਾ ਸੰਕਟ ਸੁਣਾਈਏ ਤੁਹਾਨੂੰ।
ਸੰਕਟ ਲੱਭੇ ਇਸੇ ਕਾਪੀ 'ਚ, ਇਸੇ ਕਾਪੀ 'ਚ,
ਸੰਕਟ
ਆ ਜਾਈ
ਇਸੇ
ਗਾਣੇ ਕਰਕੇ ਆਏ ਜੀ।
ਪਤਲੀ ਜਿਹੀ ਕਾਪੀ ਹੈ ਵੀਰੇ, ਉਹ ਪੁਰਾਣੀ ਹੈ ਪਤਲੀ ਜਿਹੀ, ਇਹ ਚ ਹੋਊਗਾ।
'ਚ, ਇਸੇ 'ਚ। ਮਤਲਬ ਸੰਕਟ ਗਾਣਾ ਸੁਣਾ ਦੇ ਯਾਰ। ਉਹਦੇ ਮਤਲਬ ਕੀ ਹੈ ਸੰਕਟ ਗਾਣੇ ਦਾ?
ਵਾਹਿਗੁਰੂ ਹੈ।
ਦੱਸੀ ਮਾੜਾ ਜਿਹਾ, ਮਤਲਬ ਕੀ ਉਹਦਾ?
ਉਹਦਾ ਮਤਲਬ ਇਦਾਂ ਹੈ ਵੀਰੇ ਵੀ ਮੁੰਡਾ ਸੰਕਟ ਆ, ਕਹਿਣ ਤੋਂ ਭਾਵ ਆਪਾਂ ਜਿੱਦਾਂ ਕਹਿੰਦੇ ਨੇ ਬਲੀ ਸਰੇ ਦਾ ਬਦਮਾਸ਼ ਸਰੇ
ਹਾਂ,
ਹੂੰ
ਦਾ, ਵੀ ਉਦਾਂ ਸੰਕਟ ਆ ਮੁੰਡਾ ਵੀ ਬਹੁਤ ਤਕੜਾ ਸੰਕਟ ਆ ਮੁੰਡਾ ਬਸ ਇਦਾਂ ਜੇ।
ਸੰਕਟ ਮੁੰਡੇ ਹੀ ਸੰਕਟ ਹੈ ਜੀ, ਉਹਦਾ ਟਾਈਟਲ ਗੀਤ ਹੈ ਜੀ।
ਅੱਛਾ
ਇੱਕ ਹੋਰ ਲਿਖਿਆ ਤਾਂ ਕਹਿੰਦਾ ਵੀ ਆਪਾਂ ਪੁਲਾਂ ਹੇਠ ਉੱਤੋਂ ਦੀ ਪਾਣੀ ਟਪਾ ਦਿੰਦੇ ਹਾਂ, ਖਨੀ ਹੇਠਾਂ ਦੀ ਟਪਾ ਦਿੰਦੇ ਹਾਂ, ਮੈਂ ਲਿਖਿਆ ਤਾਂ ਉਹ ਵੀ ਗਾਣਾ ਮੈਨੂੰ ਵਧੀਆ ਲੱਗਿਆ, ਪਰ ਮੈਂ ਪੜ੍ਹ ਕੇ ਧਿਆਨ ਨਾਲ ਦੇਖਿਆ ਗਾਣਾ ਬਟਨ ਦਾ ਬਹੁਤ ਵਧੀਆ ਤਾ ਬਸ, ਬਹੁਤ ਵਧੀਆ ਦਾ।
ਅੱਛਾ, ਹਾਂ ਚਲੋ ਫਿਰ ਸੁਣਾਓ ਤਾਂ ਜੀ।
ਕੋਈ ਗਾਣੇ ਪੰਜ ਸੱਤ ਯਾਦ ਵੀ ਰੱਖੋ।
ਇੱਕ ਆ ਹਿੰਦੀ ਲਿਖੇ ਨੇ ਬਾਕੀ ਥੋੜੇ ਥੋੜੇ ਹਿੰਦੀ ਦੇਖੋ ਫਿਰ।
ਹਿੰਦੀ ਹਿੰਦੀ ਸੁਣਾਓ। ਹੂੰ
मुझको चैन ना आवे तेरे बिन मुझको भूल, तेरे बिन मुझको बोल ना पाए, तेरे बिन मुझको दिल दिया तुझको कहते हैं सुबह ना
ਪ੍ਰਦੀਪ
ਤੇਰੇ ਨਾਲ ਉਹ ਜਿਹੜੀ ਚੀਜ਼ ਨੁਕਸਾਨ ਕਰੀਏ।
ਮੁਝਕੋ
ਉਹਨੂੰ ਦੇਖ ਦੇਗਾ ਪ੍ਰਦੀਪ ਨੂੰ,
ਵਾਹ ਯਾਰ
ਦੱਸੀ ਮਾੜਾ ਜਿਹਾ ਉਹਨੇ ਗੱਲ ਕੋਈ ਇੱਧਰ ਨੂੰ ਆ।
ਝੂਟੇ ਦੇਈਏ ਤੁਹਾਨੂੰ, ਝੂਟੇ ਦੇਈਏ।
ਗਿਫਟ ਦੇਣਾ ਤਾਂ ਤੈਨੂੰ 4 ਲੱਖ ਲਾਇਆ ਉੱਤੇ ਕੰਪਨੀ ਦਾ ਬੈਨਰ ਲਾਇਆ,
ਉਹ ਕਾਪੀ
ਅਸਲ ਗੱਲ ਇਹ ਵੀ ਸ਼ਾਂਤੀਮਾਨ ਹੈ
ਕੰਪਨੀ ਕਿਹੜਾ
ਬਣਾਵੇ ਬਾਈ ਆ ਚ।
ਇਹ ਜੀ।
ਬੈਲੀਆਂ ਇੰਨੀ ਤਕਨੀਕ ਕੰਪਨੀ ਦਾ
ਇਹ ਲਿਖੇ ਹੋਏ ਨੇ ਦਵਿੰਦਰ ਗੀਤਕਾਰ ਖਰੌੜੀ ਟੌਪ। ਹਾਂ ਕਿ ਟੌਪ ਦੇ ਗੀਤ ਨੇ ਇਹ ਚੋਂ ਦਵਿੰਦਰ
ਹੋਣਗੇ ਹੀ ਇਹ ਚ ਥੋੜੇ ਇੱਕ ਅੱਧਾ। ਬਾਕੀ ਇੱਕ ਹਾਂ ਵੀਰੇ ਸਵੇਰੇ ਲਿਖਿਆ ਮੈਂ ਵੀਰੇ।
ਆ ਖਰੌੜ ਆ ਗਿਆ। ਖਰੌੜ ਤੇ ਕੀ ਲਿਖਿਆ ਤੈਨੇ?
ਇੱਕ ਗੱਲ ਹੋਰ ਆ, ਜਦ ਮੈਂ ਲਿਖਣ ਲੱਗਾ ਨਾ ਕਾਪੀਆਂ, ਜਿਵੇਂ ਪੰਜ ਸੱਤ ਕਾਪੀਆਂ ਭਰਤੀਆਂ ਗੀਤਾਂ 'ਚ, ਉਹ ਟਾਈਮ ਮੈਨੂੰ ਸੋਚਿਆ ਨਹੀਂ ਗਾਣੇ ਵਧੀਆ ਨਹੀਂ ਹੈਗੇ,
ਹਾਂ ਹਾਂ ਹਾਂ
ਹੂੰ
ਪਰ ਜਦ ਬਾਅਦ 'ਚ ਚੱਲਿਆ ਨਾ ਹੌਲੀ ਹੌਲੀ ਚੱਲ ਗਿਆ ਤਾਂ ਕਾਪੀ ਦੇ ਵਿੱਚ ਵਧੀਆ ਲਿਖਿਆ ਵਾ। ਇੱਕ ਗਾਣਾ ਤਾਂ ਬਹੁਤ ਟੌਪ ਦਾ ਜੀ,
ਅੱਛਾ ਅੱਛਾ,
ਸੁਣਾਓ।
ਤੁਹਾਨੂੰ ਸੁਣਾ ਦੇਣਾ ਬਾਕੀ ਮੈਂ।
ਸੁਣਾਓ ਭਾਈ ਬਣੇ।
ਇਹ ਤਾਂ ਜਦੋਂ ਟੀਵੀ ਤੇ ਆਉਂਦੇ ਨੇ ਨਾ ਦੂਜੇ ਗਾਣੇ, ਉਹਨਾਂ ਨੂੰ
ਅੱਜ ਸਵੇਰੇ ਹੀ ਲਿਖਿਆ ਮੈਂ ਕਦੇ।
ਹਾਂ ਜੀ।
ਇਹ ਕਹਿੰਦਾ ਆਹ ਕਿਹੋ ਜਿਹਾ ਲਿਖਤਾ ਇਹਨਾਂ ਨੇ।
ਅੱਛਾ ਜੀ,
ਨਹੀਂ, ਵਿੱਚ ਵਿੱਚ ਥੋੜੇ ਜਿਹੇ ਗਾਣੇ ਹੋਰ ਤਰ੍ਹਾਂ ਵੀ ਹੁੰਦੇ ਨੇ।
ਹੋਰ ਹੀ
ਵਧੀਆ ਨਹੀਂ ਹੁੰਦੇ ਹਨਾ?
ਨਹੀਂ, ਬਾਕੀ ਤਾਂ ਮੈਨੂੰ ਵਧੀਆ ਲੱਗੇ ਨੇ, ਇੱਕ ਅੱਧਾ ਗਾਣਾ ਤੇ ਹੋ ਜਾਂਦਾ।
ਨਾ ਨਾ, ਜੇ 50 ਗਾਣੇ ਆਉਂਦੇ ਤਾਂ ਵਿੱਚੋਂ 40 ਗਾਣੇ ਜਮੀ ਮਾੜੇ ਆਉਂਦੇ ਆ, 5-7 ਗਾਣੇ ਵਧੀਆ ਆਉਂਦੇ ਆ ਬਸ।
ਹਾਂ ਜੀ ਹਾਂ, ਬਸ ਨਹੀਂ, ਇੱਕ ਅੱਧਾ ਗਾਣਾ ਮੈਨੂੰ ਤਾਂ ਵੀਰੇ ਵਧੀਆ ਨੀ ਲੱਗਿਆ ਹੈਗਾ, ਬਾਕੀ ਤਾਂ ਠੀਕ ਲੱਗੇ ਨੇ।
ਲੈ ਉਹ ਯਾਰ ਕਿਉਂ ਨਾ ਕਹੀਏ, ਜੇ ਹੁਣ ਤੂੰ ਨਹੀਂ ਕਹੇਗਾ ਹੋਰ ਕੌਣ
ਆਪਾਂ ਕਾਹਨੂੰ ਕਹੀਏ ਨਾ।
ਇਹਨਾਂ ਨੂੰ ਗਾਣੇ ਸਾਰਿਆਂ ਨੂੰ ਸੇਵਾਦਾਰਾਂ ਨੂੰ ਦੇਣੇ ਨੇ, ਸੈੱਟ ਹੋ ਜਾਣਗੇ।
ਕਹੂਗਾ?
ਫਿਰ ਦੁਬਾਰਾ ਇਹਨੇ ਬਿਆਨ ਬਦਲਤਾ, ਕਹਿੰਦਾ ਇਹ ਗਾਣੇ ਮੈਂ ਵੇਚ ਕੇ ਇਹਨਾਂ ਨੂੰ 5-5 ਹਜ਼ਾਰ ਰੁਪਏ ਕਰ ਦੂੰ।
ਬਣ ਕੇ ਤੀਰ ਅਸੀਂ ਕਮਾਨ ਬਣਾਉਂਦਾ ਹਾਂ। ਹਾਂ, ਦੇਖ ਲਈਏ ਜੇ ਪੜ੍ਹਤੇ
ਹਾਂ
ਹਾਂ
ਬੰਦਾ 5 ਰੁਪਏ ਦਾ ਹੋਵੇ ਪਰ ਅਸੀਂ ਸੰਸਾਰ ਬਣਾਉਂਦੇ ਹਾਂ। ਬਈ ਸਾਡਾ ਚੰਗਾ ਚੰਗਾ ਹੋਵੇ ਬੰਦਾ, ਅਸੀਂ ਭਗਵਾਨ ਬਣਾਉਂਦੇ ਹਾਂ।
ਨਾ ਮੈਂ ਬੈਠਾ ਵੇਟ ਕਰਦਾ, ਖੁੱਲ ਕੇ ਸੁਣਾਉਣਾ, ਜਮੀ ਸੰਗਣਾ ਨਹੀਂ।
ਹਾਂ, ਹੁਣ ਇੱਕ ਗਾਣਾ ਕਿੰਨੇ ਕਿੰਨੇ ਗਾਣੇ ਤਿਆਰ ਕਰਾਏ ਦੱਸ ਦੋ ਹੁਣ।
ਹੁਣ ਇੱਕ ਗਾਣਾ ਬਣਾ ਦਿਓ ਘੈਂਟ ਜਾਂ ਆਪਣੀ ਸੰਸਥਾ ਦੇ ਬਣਾ ਦਿਓ।
ਕਾਹਦਾ ਬਣਾਈਏ ਬੋਲ ਕਿਵੇਂ ਦਾ, ਫਿਰ ਉਹ ਵੀ ਦੱਸ ਦੋ ਹੁਣ।
ਸੰਸਥਾ 'ਚ ਬੈਠੇ ਨੇ ਬੰਦੇ, ਹਾਂ ਸੰਸਥਾ 'ਚ ਬੈਠੇ ਨੇ ਬੰਦੇ, ਪਾਲ ਖਰੌੜ ਬਾਈ ਆਪਣਾ।
ਸੰਸਥਾ ਦੇ ਹੁਣ ਮੈਂ ਲਿਖ ਦਿੰਦਾ, ਮੈਂ ਪੈਨ ਲਿਆਵਾਂ ਚੱਕ ਕੇ।
ਆ ਪੈਨ ਦਿਓ।
ਨਹੀਂ ਪੈਨ ਨਾਲ ਨਹੀਂ, ਐਂ ਜੋੜ ਦੋ ਲੈਣਾ, ਐਂ ਜੋੜ ਦੋ ਲੈਣਾ।
ਆਏ ਆਏ ਫਿਰ ਬਹੁਤਾ ਲੰਬਾ ਨਹੀਂ ਬਣਨਾ, ਇੱਕ ਦੋ ਲਾਈਨ ਬਣਾ ਦੂੰਗਾ।
ਪਾਲ ਖਰੌੜ ਬਾਈ ਚਾਰ ਕ ਲੈਣਾ ਬਣਾ ਲਓ ਵੀ ਪਾਲ ਖਰੌੜ ਬਾਈ ਹੈਗਾ ਮੇਨ ਬੰਦਾ ਸਾਡੀ ਸੰਸਥਾ ਪਿੰਡ lachkani, apna farz sewa society, apna farz sewa society ਪਿੰਡ lachkani ਵਿੱਚ ਸਾਡੀ ਆ ਸੰਸਥਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਮੈਂ ਉਹੀ ਕਹਿਣ ਲੱਗਿਆ। ਠੀਕ ਹੈ ਜੀ, ਪਿੰਡ lachkani, ਠੀਕ ਹੈ ਜੀ, ਪਿੰਡ lachkani ਵਿਖੇ।
ਹਾਂ ਹਾਂ
ਬਾਕੀ ਤੂੰ ਆਪ ਗਾਉਣਾ ਜੀ, ਜਿਵੇਂ ਤੁਹਾਨੂੰ ਸੱਟ ਲੱਗਦਾ, ਮੈਂ ਤਾਂ ਆਪਣੇ ਉਹ ਚ ਹਨਾ ਜਿਵੇਂ ਮੈਨੂੰ ਚੰਗਾ ਲੱਗਦਾ।
ਹਾਂ ਹਾਂ, ਤੁਸੀਂ ਲਿਖਣਾ ਬਸ, ਤੁਸੀਂ ਲਿਖੋ ਕੱਲਾ।
ਸੰਸਥਾ ਪਿੰਡ lachkani।
ਮੈਨੂੰ ਬਾਈ ਪਾਲ ਬਾਈ ਕਹਿੰਦਾ ਬਾਈ ਆਪਣਾ ਖੜਾ ਇੱਕ ਸਕਿੰਟ 'ਚ ਕਹਿੰਦੇ ਗਾਣਾ ਲਿਖ ਦਿੰਦਾ।
ਗਾ ਗਾ ਦੂੰ, ਥੋੜਾ ਤਿਆਰ ਹੋਣਾ ਮੈਨੂੰ। ਹਾਂ ਜੀ ਹਾਂ, ਗਾਣਾ ਤਾਂ ਬਾਬੇ ਦੀ ਕਿਰਪਾ ਜੀ।
ਚਲੋ
25 ਗਾਣੇ ਦਾ ਰਿਕਾਰਡ ਆ ਦਿਨ ਦਾ।
ਕਿਆ ਬਾਤ, ਆਉਣ ਦਿਓ ਬਾਈ ਫਿਰ। ਪਿੰਡ lachkani ਸੰਸਥਾ ਆਪਣਾ
ਲਾਈਵ ਤਾਂ ਔਖਾ ਥੋੜਾ ਜਿਹਾ ਲਿਖਣਾ।
ਇੱਕ ਹੋਰ ਇੱਕ ਵੀਰ ਉਹਨਾਂ ਤੇ ਲਿਖਿਆ ਗਿਆ ਹੈ, ਕਹਿੰਦੇ ਵੀ ਪਾਲ ਬਾਈ ਉਹਨਾਂ ਨੇ ਕਿੱਲਾ ਗੱਡਿਆ, ਮਤਲਬ ਵੀ ਜਿੱਦਾਂ ਕਿ ਹੁਣ ਗਰੀਬਾਂ ਨੂੰ ਬੇਦਰਦੇ ਨੂੰ ਚੱਕ ਕੇ ਲਿਆਉਂਦੇ ਨੇ, ਇਹਦੇ ਵਿੱਚ ਲਿਖਿਆ ਵਾ, ਮਾੜਾ ਜਿਹਾ ਲੱਭ ਲਈਏ ਬਸ ਉਹਦਾ ਬਸ ਆਪਾਂ ਨੇ।
ਫਰਜ਼। ਚਲੋ ਉਹ ਆਉਣ ਦਿਓ ਫਿਰ, ਉਹ ਆਉਣ ਦਿਓ, ਲੱਭ ਲਓ।
ਕੀਲਾ ਗੱਡਿਆ ਇਹ ਕੀ ਕਿਵੇਂ?
ਹਾਂ, ਇਹ ਕਿੱਲਾ ਗੱਡਿਆ ਵੀਰ ਉਹਨਾਂ ਨੇ ਵੀ ਸੰਸਥਾ ਚ ਪੁੰਨਦਾਨ ਦਾ ਵੀ ਕਿੱਲਾ ਕੱਢਿਆ, ਕਿੱਲਾ ਕੱਢਿਆ, ਜਿਵੇਂ ਆਪਾਂ ਕਹਿੰਦੇ ਨੇ ਵੀ ਮੋਰ ਲੱਗੀ ਪੱਕੀ, ਉਹ ਵੀ ਆਪਾਂ ਦਾਨ ਪੁੰਨ ਕਰਨ ਨੇ, ਬਸ ਉਹ ਮੋਰ ਲੱਗੀ, ਤੁਹਾਨੂੰ ਮੇਰਾ ਸਾਂ ਕੇ ਪਤਾ ਲੱਗ ਜੂਗਾ।
ਕਹਿੰਦੇ ਪਾਲ ਬਾਈ ਨੇ ਕਿੱਲਾ ਗੱਡਿਆ ਵੀ ਆ, ਬੰਦੇ ਲਿਆਂਦੇ ਸੀ।
ਸੋਚ ਚੰਗੀ ਆ ਬਾਈ।
ਤੁਸੀਂ ਕਹੋਗੇ ਵੀ ਬਹੁਤ ਵਧੀਆ ਬਾਈ, ਬੱਲੇ ਬੱਲੇ ਬੱਲੇ। ਇਹਦੇ ਵਿੱਚ ਆ ਕਾਪੀ ਜਾਂ
ਯਾਰ ਤੂੰ ਇੱਕ ਨਾ ਜਿਹੜੇ ਚੁਣਵੇਂ ਚੁਣਵੇਂ ਜਿਹੇ ਗੀਤ ਇੱਕ ਵੱਖਰੀ ਕਾਪੀ 'ਚ ਉਤਾਰ ਯਾਰ, ਇਹ
ਹੋਰ
ਕੰਮ ਕਰਦੇ ਨੇ ਉਹ ਜਿਹੜੇ ਬੱਸ ਬਾਈ ਜੀ, ਜਿਹਦੇ ਜਿੱਥੇ ਉਹ ਜੇ ਬੱਸ ਬਾਈ ਜੀ।
ਉਲਝਦਾ ਜੀ।
ਅੱਛਾ, ਇਹ ਬਣਾਈ ਕਿਹੜੀ ਕੁੜੀ ਆਹ ਕਿਹੜਾ
ਸਾਡੇ ਵਾਸਤੇ ਬਣਾਈ ਜਿਹੜੀ ਕੁੜੀ।
ਇਹ ਪ੍ਰਗਟ ਭਾਗੂ ਨੂੰ ਪਤਾ ਨਹੀਂ ਕਿਵੇਂ ਗਾਣਾ ਦੇ ਹੋ ਗਿਆ, ਮੇਰਾ ਗਾਣਾ ਲਿਖਿਆ ਪਤਾ ਉਹ ਕਹਿੰਦਾ ਵਿਆਹ ਪਿੱਛੋਂ ਪਹਿਲੀ ਵਾਰ ਮਿਲੀ, ਇੱਕ ਦਿਨ ਉਹ ਵਿੱਚ ਬਾਜ਼ਾਰ ਮਿਲੀ, ਨਾ ਚਾਹੁੰਦੇ ਹੋਏ ਵੀ ਗੈਰਾਂ ਜਿਹਾ ਵਿਹਾਰ ਕਰਦੀ ਸੀ, ਉਹ ਕੁੜੀ ਸੀ ਜੋ ਕਦੇ ਮੈਨੂੰ ਪਿਆਰ ਕਰਦੀ ਸੀ।
ਅੱਛਾ
ਉਹ ਸਾਰਾ ਗਾਣਾ ਮੇਰਾ ਲਿਖਿਆ ਹੋਇਆ, ਤੁਸੀਂ ਸੁਣ ਕੇ ਦੇਖੋ, ਮੇਰਾ ਗਾਣਾ ਬਹੁਤ ਸੋਹਣਾ ਹੈ। ਬਸ ਉਹਨਾਂ ਨਾ ਉਹ ਕੋਈ ਗੱਲ ਨਹੀਂ ਹੈਗੀ, ਆਪਾਂ ਰਾਜੀ ਹਾਂ।
ਆਪਾਂ ਕੇਸ ਕਰ ਦਈਏ ਨਾ ਕਿਉਂ?
ਨਹੀਂ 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 ਨਹੀਂ, ਸੌ ਲੱਗੇ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ, ਇੱਕ ਕਹਿ ਹੋ ਜਾਂਦਾ ਹੋਣਾ ਚਲੋ।
ਗੁਲਾਬ ਵੀਰੇ, ਇਹਨੇ ਸਰਾਣੇ ਦੇ ਕਵਰ ਤੇ ਵੀ ਗੀਤ ਲਿਖੇ ਪਏ ਨੇ। ਕਿੱਥੇ ਆ ਉਹ ਸਰਾਣਾ?
ਵਾਹਿਗੁਰੂ ਵਾਹਿਗੁਰੂ। ਨਾ ਜੀ, ਕਵਰ ਚ ਪਾਏ ਵੇ ਤੇ ਗੀਤ।
ਅੱਛਾ ਲਿਖੇ ਹੋਣਗੇ।
ਹਾਂ ਜੰਟੀ।
ਨਾ ਨਾ ਨਾ, ਪਾਏ ਵੀ ਤੇ ਉਹਦੇ ਵਿੱਚ ਵੀਰੇ।
ਇੱਕ ਤੁਹਾਨੂੰ ਹੋਰ ਦੱਸਦਾ ਜੀ, ਜਿਵੇਂ ਮੰਨ ਲਓ ਇੱਕ ਮਿੰਟ ਦਵਿੰਦਰ ਵੀਰੇ, ਜਿਵੇਂ ਹੁਣ ਸੰਸਥਾ ਦੇ ਵਿੱਚ ਕੋਈ ਕਹਿੰਦਾ ਵੀ ਸਾਡੇ ਪ੍ਰੋਗਰਾਮ ਐਡਾ ਕਾਰਡ ਨਹੀਂ ਦੇ ਦਿੰਦੇ ਇਨਵੀਟੇਸ਼ਨ ਜੀ,
ਪਤਾ ਗੱਲ ਕੀ ਹੈ, ਬੈਗ ਨਹੀਂ, ਬੈਗ ਮੈਂ ਲਿਆਉਣ ਤੋਂ ਕਤਰਾ ਆ ਗਿਆ ਉਦਣ, ਕਹਿੰਦੀ ਤੇ ਤੂੰ
ਹਾਂ, ਉਹਦੇ ਤੇ ਵੀ ਗਾਣਾ ਲਿਖਦਾ।
ਉਹਨਾਂ ਹਜੇ ਦੇ ਕੇ ਗਏ, ਅੱਧੇ ਘੰਟੇ ਬਾਅਦ ਮੈਂ ਉਰੇ ਆਇਆ ਇਹਦੇ ਕੋਲ, ਘੰਟੇ ਕੁ ਬਾਅਦ ਉਹਦੇ ਪੁੱਠੇ ਪਾਸੇ ਵੀ ਗੀਤ ਲਿਖੇ, ਪਤਾ ਨਹੀਂ ਕਾ ਚੱਕ ਲਿਆ ਉਸ ਤੋਂ।
ਟਾਈਟਲ।
ਇਹ ਗੱਡੀਆਂ ਬਹੁਤ ਭਜਾਈਆਂ ਬਾਈ।
ਘਰੇ ਧੁੰਦ ਨਹੀਂ ਹੈਗੀ ਬਾਈ ਵੱਡੇ ਰੋਡ ਤੇ।
ਹੂੰ।
ਯਾਰ ਇਸ ਤੋਂ ਬਹੁਤ ਤੰਗ ਹੋਏ ਜੌਂਟੀ ਵੀਰੇ ਉਧਰ।
ਇੱਧਰ ਆਪਣੇ ਕਿ ਨਹੀਂ ਹੈਗੀ, ਮੈਂ ਵੀ ਉਹਦਾ ਪਿੰਡ ਆਇਆ।
ਇੱਕ ਉਹ ਬੰਦੇ ਵੀ ਬਾਈ ਕਲੇਸ਼ੀ ਜਿਹੇ ਸੀ ਸ਼ੋਅ ਵਾਲੇ।
ਅੱਛਾ, ਮੈਂ ਤਾਂ ਹੀ
ਇੱਕ ਬਾਈ ਐਂ ਸੀ ਧੁੰਦ ਬਰਨਾਲੇ ਤੋਂ ਉਹਦਾ ਧਨੌਲਾ ਬੜਬਰ ਕੋਲ ਆ ਕੇ ਉਤਰੀ ਹੋਈ ਸੀ ਜੀ।
ਜੀ
ਇੱਧਰ ਹੀ ਸੀ, ਬੜਬਰ ਤੋਂ ਲੈ ਕੇ ਪਟਿਆਲੇ ਤੱਕ ਤਾਂ ਬਾਹਲੀ ਸੀ ਜੀ।
ਤੁਹਾਡੀ ਗੱਡੀ ਦੇ ਲਾਈਟਾਂ ਵੀ ਬਹੁਤ ਫੋਰਚੂਨਰ ਦੀਆਂ ਬਹੁਤ ਤੱਕ,
ਹਾਂ ਜੀ, ਫੋਰਚੂਨਰ ਬਹੁਤ ਤੇਜ਼ ਹੈ।
ਹੂੰ।
ਅਸੀਂ ਤਾਂ ਬਹੁਤ ਤੰਗ ਹੋਏ ਜੀ, ਬਹੁਤ ਤੰਗ ਹੋਏ।
ਅੱਛਾ ਜੀ।
ਤੁਹਾਡੀ ਗੱਡੀ ਦੀ ਫਿਰ ਤੁਹਾਨੂੰ ਪਤਾ ਹੀ ਹੈ ਵੀਰੇ।
ਪੀਲੀਆਂ ਜਿਹੀਆਂ ਲਵਾ ਲਓ। ਉਹ ਕਹਿੰਦੇ ਐਡੂ ਬਾਅਦ ਜਦ ਬਾਬਾ ਸੁੱਖ ਰੱਖੇ ਗੱਡੀ ਵਾਲੀ ਹੋਈ ਤਾਂ ਹੀ ਤਾਂ ਜੀ,
ਨਹੀਂ, ਉਹ ਵੀ ਲਾਈਆਂ ਵੀ ਨੇ ਛੋਟੀ। ਉਹ ਮਹਾਰਾਜ
ਹੂੰ।
ਕਿਉਂਕਿ ਤੁਸੀਂ ਜੇ ਕਿਤੇ ਊਂ ਵੀ ਜਾਣਾ ਤੁਹਾਨੂੰ ਤਾਂ ਹੀ ਤਾਂ ਵੀ ਗੱਡੀ ਲੈ ਕੇ ਜਾਣੀ ਪੈਂਦੀ ਹੈ ਪਰਿਵਾਰ ਦੇ ਕੰਮ ਵਾਸਤੇ ਵੀ ਜਾਣਾ।
ਕਰਨਗੇ ਕਿਰਪਾ ਜੀ। ਹੋਰ ਜੀ, ਹੁਣ ਅਸੀਂ ਅੱਜ ਜਾ ਕੇ ਆਏ ਵੀਰੇ ਤਿੰਨ ਥਾਵੇਂ, ਕੱਲ੍ਹ ਨੂੰ ਅਸੀਂ ਜਾਣਾ ਵੀਰੇ। ਸੰਗਤ ਜੀ, ਤੁਸੀਂ ਸਾਰੇ ਭੈਣ ਭਰਾਵਾਂ ਨੇ ਜਿਹੜੀ ਵੀਡੀਓ ਦੇਖੀ ਆ, ਇਹ ਦਵਿੰਦਰ ਸਿੰਘ ਆ ਜੀ, ਪਿੰਡ ਖਰੌੜੀ। ਅਸੀਂ ਦਵਿੰਦਰ ਬਾਰੇ ਦੱਸਣਾ ਚਾਹੁੰਦੇ ਹਾਂ ਜੀ, ਇਹ ਬਹੁਤ ਹੀ ਫਨੀ ਕਿਸਮ ਦਾ ਵਿਅਕਤੀ ਆ, ਸਾਰੀ ਸੰਸਥਾ ਦੇ ਵਿੱਚ ਰੌਣਕ ਲਾ ਕੇ ਰੱਖਦਾ। ਅਸੀਂ ਇਸ ਵੀਰ ਬਾਰੇ ਦੱਸਣਾ ਚਾਹੁੰਦੇ ਹਾਂ ਜੀ, ਇਹ ਵੀਰ ਕੀ ਸੀਗਾ ਜੀ, ਪਹਿਲਾਂ ਤਾਂ ਇਹ ਬਿਜਲੀ ਬੋਰਡ ਦੇ ਵਿੱਚ ਨੌਕਰੀ ਕਰਦਾ ਹੁੰਦਾ ਸੀ ਲੁਧਿਆਣੇ, ਹੈ ਨਾ ਦਵਿੰਦਰ ਵੀਰੇ?
ਹਾਂ ਜੀ, ਹਾਂ ਜੀ, ਤੇ
ਤੇ ਉਸ ਤੋਂ ਬਾਅਦ ਕੀ ਹੁੰਦਾ ਜੀ, ਕੋਈ ਐਸੀ ਪ੍ਰੋਬਲਮ ਆਈ ਇਸ ਵੀਰ ਨੂੰ ਜਿਹੜੀ ਨੌਕਰੀ ਛੱਡਣੀ ਪਈ। ਨੌਕਰੀ ਛੱਡਣ ਤੋਂ ਬਾਅਦ ਇਸ ਵੀਰ ਦਾ ਜਿਹੜਾ ਪਿੰਡ ਹੈਗਾ ਉਹ ਖਰੌੜੀ ਹੈ, ਇਹਨੇ ਵਿਆਹ ਨਹੀਂ ਕਰਾਇਆ, ਇਹਨਾਂ ਦਾ ਦੂਜਾ ਬ੍ਰਦਰ ਹੈਗਾ, ਉਹਨਾਂ ਦਾ ਵਿਆਹ ਹੋਇਆ। ਕੀ ਹੁੰਦਾ ਜੀ, ਇਹ ਵੀਰ ਦਿਮਾਗ 'ਤੇ ਕੋਈ ਐਸੀ ਟੈਨਸ਼ਨ ਲੈ ਗਿਆ, ਜਾਂ ਤਾਂ ਪਰਿਵਾਰ ਦੀ, ਜਾਂ ਕੋਈ ਨੌਕਰੀ ਦੀ, ਜਾਂ ਕਿਸੇ ਆਪਣੇ ਵਿਆਹ ਦੀ, ਜਾਂ ਮਾਂ ਬਾਪਾਂ ਦੀ, ਜੋ ਵੀ ਇਸ ਵੀਰ ਨੇ ਘਰ ਦੇ ਵਿੱਚ ਜਿਹੜਾ ਰਹਿਣਾ ਔਰ ਸੜਕਾਂ 'ਤੇ ਫਿਰੀ ਜਾਣਾ ਆਲੇ ਦੁਆਲੇ ਪਿੰਡਾਂ ਤੱਕ, ਉਦੋਂ ਦੇ ਹਾਲਾਤ ਇਸ ਇਨਸਾਨ ਨੂੰ ਵੀ ਨਹੀਂ ਯਾਦ ਹੁੰਦੇ ਕਈ ਵਾਰੀ ਇਨਸਾਨ ਨੂੰ ਵੀ ਮੇਰੇ ਨਾਲ ਹੋਇਆ ਕੀ। ਸੜਕਾਂ 'ਤੇ ਦਵਿੰਦਰ ਫਿਰੀ ਜਾਂਦਾ ਸੀ। ਅਸੀਂ ਜਿਹੜਾ 2-2.5 ਸਾਲ ਪਹਿਲਾਂ ਇਸ ਵੀਰ ਨੂੰ ਸੜਕ ਤੋਂ ਲੈ ਕੇ ਆਏ ਸੀਗੇ ਜੀ, ਉਦੋਂ ਹਾਲਾਤ ਕੁਝ ਹੋਰ ਤੇ ਸਰਦੀਆਂ ਦੇ ਦਿਨ ਸੀ, ਪਰ ਉਸ ਤੋਂ ਬਾਅਦ ਦਵਾਈ ਚੱਲਣ ਤੋਂ ਬਾਅਦ ਇਹ ਇੰਨਾ ਠੀਕ ਹੋ ਗਿਆ ਦਵਿੰਦਰ, ਅੱਜ ਇੰਨੀ ਸੇਵਾ ਕਰਾਉਂਦਾ ਸਾਡੇ ਨਾਲ ਜਿਹਦਾ ਕੋਈ ਅੰਤ ਹੀ ਨਹੀਂ ਜੀ। ਬਹੁਤ ਸੇਵਾ ਕਰਾਉਂਦਾ, ਹਰੇਕ ਇਨਸਾਨ ਦੀ ਹੈਲਪ ਕਰਦਾ ਨਾਲ। ਉਸ ਤੋਂ ਬਾਅਦ ਇਹਨੂੰ ਜਿਹੜਾ ਗੀਤ ਲਿਖਣ ਦਾ ਸ਼ੌਂਕ ਪੈ ਗਿਆ ਜੀ, ਰੱਬ ਜਾਣੇ ਉਹ ਕਿੱਦਾਂ ਸ਼ੌਂਕ ਪਿਆ, ਜਾਂ ਤਾਂ ਉਰੇ ਕੋਈ ਸਿੰਗਰ ਆਉਣ ਲੱਗ ਗਏ ਵੀਰ, ਜਿਵੇਂ ਸਾਡੇ ਭਰਾ ਜਿਹੜੇ ਗਾਉਂਦੇ ਨੇ, ਜਾਂ ਟੀਵੀ ਉਰੇ ਚੱਲਦਾ ਉਹਨੂੰ ਦੇਖ ਕੇ ਉਹ ਗੀਤ ਲਿਖਣ ਲੱਗ ਗਿਆ। ਤੇ ਤੁਸੀਂ ਦੇਖਿਆ ਇਸ ਵੀਰ ਦੀ ਵੀਡੀਓ ਨੂੰ, ਕੋਈ ਵੀ ਵੀਰ ਇਸ ਵੀਡੀਓ ਨੂੰ ਨੈਗੇਟਿਵ ਨਾ ਲਵੇ, ਇਹਨੂੰ ਮਜ਼ਾਕ ਦੇ ਲਈ, ਇੱਕ ਹਾਸੀ ਖੇਡੀਆਂ ਲਈ ਜਿਹੜੇ ਇਹ ਵੀਡੀਓ ਤੁਹਾਡੇ ਅੱਗੇ ਪੋਸਟ ਕੀਤੀ ਆ। ਦਵਿੰਦਰ ਪੂਰੀ ਰੌਣਕ ਲਾ ਕੇ ਰੱਖਦਾ ਜੀ ਗੀਤ, ਜਿਵੇਂ ਕਿਤੇ ਵੀ ਕੋਈ ਇਹਨੂੰ ਕਾਪੀ ਮਿਲ ਜਾਂਦੀ ਆ ਜਾਂ ਕਿਤੇ ਵੀ ਕੋਈ ਕਾਗਜ਼ ਮਿਲ ਜਾਂਦਾ, ਮੰਨ ਲਓ ਇਹਨੂੰ ਕੋਈ ਜਿਹੜਾ ਰਸ ਹੁੰਦੇ ਨੇ, ਰਸਾਂ ਦਾ ਡੱਬਾ ਹੁੰਦਾ ਜਿਹੜਾ, ਉਹਨੂੰ ਵੀ ਪਾੜ ਕੇ ਉਹ 'ਤੇ ਵੀ ਗੀਤ ਲਿਖ ਦਿੰਦਾ ਜੀ। ਮਤਲਬ ਹੁਣ ਉਸ ਪਰਮਾਤਮਾ ਨੂੰ ਪਤਾ ਵੀ ਦਿਮਾਗ ਕੰਮ ਕਰ ਰਿਹਾ ਜੀ, ਅੱਗੇ ਅੱਗੇ ਦਿਮਾਗ ਮਹਾਰਾਜ ਡਿਵੈਲਪ ਦੁਬਾਰਾ ਤੋਂ ਉੱਦਾਂ ਹੀ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰ ਰਹੇ ਨੇ। ਤੇ ਦੇਖੋ ਕਿੰਨਾ ਮਜ਼ਾਕ ਇਸ ਵੀਰ ਨਾਲ ਕੀਤਾ ਵੀਰ ਗੁਲਾਬ ਉਹਨਾਂ ਨੇ, ਹੋਰ ਕਿੰਨੇ ਵੀਰਾਂ ਨੇ। ਮਤਲਬ ਸਾਡੀ ਬੇਨਤੀ ਇਹ ਆ ਇਸ ਵੀਡੀਓ ਨੂੰ ਮਤਲਬ ਖੁਸ਼ੀ ਦੇ ਤੌਰ ਤੇ ਵੀ ਦੇਖੋ ਇੱਕ ਇਨਸਾਨ ਕਿਸੇ ਵੇਲੇ ਬਿਮਾਰ ਸੀ ਤੇ ਅੱਜ ਜਿਹੜਾ ਉਹ ਇੰਨੀ ਰੌਣਕ ਲਾਉਂਦਾ ਸੰਸਥਾ। ਦਵਿੰਦਰ ਠੀਕ ਆ ਵੀਰੇ, ਚੜ੍ਹਦੀ ਕਲਾ ਪੂਰੀ।
ਹਾਂ ਜੀ, ਹਾਂ ਵੀਰੇ, ਵਧੀਆ ਜੀ, ਵਧੀਆ, ਕਿਰਪਾ ਵੀਰੇ ਤੁਹਾਡੀ।
ਗੀਤ ਵੇਚਦੀ ਆਪਾਂ ਫਿਰ ਕਿੰਨੇ ਹਜ਼ਾਰ ਕਿੰਨੇ ਲੱਖ ਦੇ
ਹਾਂ ਵੀਰੇ, ਇੱਕ ਗੀਤ ਦੇ ਦਿਓ ਜੀ। ਵੀਰੇ ਆਪਣੀ ਡਿਮਾਂਡ ਤਾਂ ਕੋਈ ਨਹੀਂ, ਆਪਣੀ ਉਹ ਨਹੀਂ ਹੈਗੀ ਵੀ ਇੰਨੇ ਹਜ਼ਾਰ ਦੇ ਆਪਾਂ ਗਾਣੇ ਦੇਣੇ ਨੇ, ਜਿਵੇਂ ਤੁਹਾਨੂੰ ਸੈੱਟ ਲੱਗੂ ਵੀਰੇ ਓਕਣ ਕਰ ਲਓ।
ਜੀ? ਠੀਕ ਹੈ। ਜੇ ਕਿਸੇ ਹੋਰ ਨੇ ਵੀ ਭੈਣ ਭਰਾ ਨੇ ਗੀਤ ਸੁਣਨੇ ਨੇ ਜੀ ਦਵਿੰਦਰ ਦੇ, ਆ ਕੇ ਗੀਤ ਸੁਣ ਸਕਦੇ ਨੇ।
ਪਰ ਐਂ ਗਾਣਾ
ਧਾਰਮਿਕ ਵੀ ਲਿਖੇ ਨੇ, ਭੇਟਾਵਾਂ ਵੀ ਲਿਖੀਆਂ ਨੇ, ਜਿੱਦਾਂ ਦਾ ਦੇਖੋ ਇਹਦਾ ਦਿਮਾਗ, ਹਨਾ ਜੀ। ਆਪਾਂ ਇਹਨੂੰ ਮਤਲਬ ਖੁਸ਼ੀ ਸਾਂਝੀ ਤੁਹਾਡੇ ਨਾਲ ਕੀਤੀ ਆ ਵੀ ਇੰਨੀ ਰੌਣਕ ਵੀ ਸੰਸਥਾ ਦੇ ਵਿੱਚ ਇਦਾਂ ਦੀਆਂ ਰੂਹਾਂ ਲਾ ਕੇ ਰੱਖਦੇ ਨੇ। ਤੁਸੀਂ ਅਰਦਾਸ ਕਰਿਓ, ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਸਿਰ ਤੇ ਮਿਹਰ ਭਰੇ ਹੱਥ ਤੁਸੀਂ ਰੱਖਣਾ, ਤਾਂ ਜੋ ਆਪਾਂ ਇਸ ਘਰ ਨੂੰ ਹੋਰ ਵੱਡਾ ਬਣਾ ਸਕੀਏ, ਜਿਹੜਾ ਇਸ ਵਕਤ 150 ਸਰੀਰ ਆ, ਅੱਗੇ ਜਾ ਕੇ ਹੋਰ ਲੋੜਵੰਦਾਂ ਦੀ ਮਦਦ ਕਰਕੇ ਉਹਨਾਂ ਨੂੰ ਦੁਬਾਰਾ ਠੀਕ ਕਰਕੇ ਉਹਨਾਂ ਦੀ ਜ਼ਿੰਦਗੀ 'ਚ ਵਾਪਸ ਭੇਜ ਸਕੀਏ। ਦਵਿੰਦਰ ਵੀ ਠੀਕ ਹੋ ਗਿਆ, ਇੱਕ ਦਿਨ ਇਹ ਵੀ ਆਪਣੀ ਜ਼ਿੰਦਗੀ ਜੀਊਗਾ। ਐਦਾਂ ਬਹੁਤ ਅਨੇਕਾਂ ਜਿਹੜੇ ਸਾਡੇ ਭੈਣ ਭਰਾ, ਜਿਹੜੇ ਵੀਰ ਸਾਡੇ ਠੀਕ ਹੋ ਹੋ ਘਰੋਂ ਘਰੀ ਚੱਲ ਗਏ ਜੀ। ਅੱਗੇ ਸਾਡੀ ਅਰਦਾਸ ਆ, ਮਹਾਰਾਜ ਕਿਰਪਾ ਕਰਨ, ਜਿਹੜੇ ਲੋੜਵੰਦ ਨੇ ਉਹਨਾਂ ਦੀ ਸੇਵਾ ਮਹਾਰਾਜ ਲੈਂਦੇ ਰਹਿਣ। ਤੁਸੀਂ ਵੀ ਆਉਂਦੇ ਜਾਂਦੇ ਕਦੇ ਮਿਲ ਕੇ ਜਾਇਆ ਕਰੋ ਇਹਨਾਂ ਰੂਹਾਂ ਨੂੰ। ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ lachkani ਪਿੰਡ ਦੇ ਵਿੱਚ ਆ ਜੀ। ਅੱਗੇ ਬਿਲਡਿੰਗ ਆਪਣੀ ਬਣ ਰਹੀ ਆ ਬਹੁਤ ਵੱਡੀ, ਇੱਕ ਸ਼ੈੱਡ ਪਾ ਰਹੇ ਹਾਂ ਜੀ, ਹੁਣ ਅੱਗੇ ਜਗ੍ਹਾ ਦਾ ਵਾਧਾ ਹੋ ਗਿਆ। ਮਤਲਬ ਬਹੁਤ ਕੁਝ ਆ ਜੀ, ਤੁਹਾਡੇ ਭੈਣ ਭਰਾਵਾਂ ਦੇ ਸਾਥ ਨਾਲ ਅੱਗੇ ਅੱਗੇ ਵਧ ਰਿਹਾ ਜੀ। ਸਾਡੀ ਮੰਗ ਕੀ ਹੁੰਦੀ ਆ ਵੀ ਤੁਸੀਂ ਭੈਣ ਭਰਾ ਜਦੋਂ ਵੀ ਕਦੇ ਸਮਾਂ ਮਿਲਦਾ, ਚਾਹੇ ਤੁਸੀਂ ਕਿਸੇ ਫੋਰਨ ਕੰਟਰੀ ਚੋਂ, ਚਾਹੇ ਤੁਸੀਂ ਬਠਿੰਡੇ ਬੈਠੇ ਹੋ, ਚਾਹੇ ਚੰਡੀਗੜ੍ਹ ਬੈਠੇ ਹੋ, ਚਾਹੇ ਲੁਧਿਆਣੇ, ਚਾਹੇ ਜਲੰਧਰ, ਤੁਸੀਂ ਆਉਂਦੇ ਜਾਂਦੇ ਇਹਨਾਂ ਰੂਹਾਂ ਨੂੰ ਜ਼ਰੂਰ ਮਿਲ ਕੇ ਜਾਇਆ ਕਰੋ। ਦਸਵੰਧ ਦੀ ਸੇਵਾ ਜਾਂ ਕੋਈ ਚੀਜ਼ਾਂ ਦੀ ਸੇਵਾ ਤੁਸੀਂ ਚਾਹੇ 10 ਸਾਲਾਂ ਨੂੰ ਕਰੋ, ਚਾਹੇ 10 ਦਿਨਾਂ ਨੂੰ ਕਰੋ, ਉਹ ਤੁਹਾਡੀ ਸਮਝ, ਪਰ ਤੁਸੀਂ ਸਾਡੇ ਤੇ ਇਹ ਜਿਹੜਾ ਉਪਕਾਰ ਸਾਡੇ ਤੇ ਜਿਹੜਾ ਕਰੋ ਕਿਰਪਾ ਵੀ ਤੁਸੀਂ ਆਉਂਦੇ ਜਾਂਦੇ ਇੱਥੇ 10 ਮਿੰਟ ਜ਼ਰੂਰ ਜਲ ਪਾਣੀ ਛਕ ਕੇ ਜਾਇਆ ਕਰੋ। ਸਾਨੂੰ ਵੀ ਹੌਸਲਾ ਮਿਲਦਾ, ਇਹ ਰੂਹਾਂ ਵੀ ਚੰਗੀਆਂ ਹੋ ਰਹੀਆਂ ਨੇ। ਧੰਨਵਾਦ ਜੀ ਤੁਹਾਡਾ, ਹੱਸਦੇ ਵਸਦੇ ਰਹੋ ਜੀ, ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।